ਦਿੱਤਾ ਜਾਵੇ, ਇਹ ਵੀ ਆਪਣਾ ਅਗਲੇ ਪਾਸੇ ਕਾਰਵਾਈ ਕਰਨ। ਸੋ ਇੰਨੀਆਂ ਗੱਲਾਂ ਦਾ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੋਠੀ ਤੇ ਕਬਜ਼ਾ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਪ੍ਰਸ਼ਾਸਨ ਨੂੰ ਕੁਰਕੀ ਕਰਨ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ ਵੇਖੋ ਇੱਜ਼ਤ।
ਯਾਰ, ਇਹ ਗੱਲ ਨਹੀਂ ਬਣਨੀ। ਅਸੀਂ ਆਪਣੇ ਧੱਕੇ ਨਾਲ ਆਪਣੇ ਘਰ ਨੂੰ ਹਟਾ ਸਕਦੇ।
ਇੰਤਜ਼ਾਮ ਹੈਗਾ ਜੀ ਹੁਣ ਆਪਣੇ ਕੰਮ ਤੇਰੇ ਕੋਲ ਕੋਈ ਸਟੇ ਟੂ ਹੈਗਾ? ਕੋਈ ਸਟੇ ਹੈਗਾ ਤੇਰੇ ਕੋਲ? ਮੇਰੇ ਨਾਲ ਗੱਲ ਇਹ ਦੱਸੋ ਵੀ ਜੀ, ਸਟੇ ਹੈਗਾ ਤੁਹਾਡੇ ਕੋਲ ਕੋਈ ਇਹਦੇ ਖਿਲਾਫ?
ਨਹੀਂ ਤਾਂ ਤੁਸੀਂ ਥੱਲੇ ਕਰਨੇ ਵਾਲਾ
ਹੈਗਾ ਤੁਹਾਡੇ ਕੋਲ?
ਨਹੀਂ ਚਲੇਗਾ, ਨਹੀਂ ਚਲੇਗਾ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਪਣੀ ਰਾਖੀ ਆਪ ਕਰੋ, ਦੋਰਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਇਹੋ ਜਿਹੇ ਕਰਪਟ ਮੁਲਾਜ਼ਮਾਂ ਦਾ ਰਹਿ ਕੱਖ ਨਾ, ਰਹਿ ਕੱਖ ਨਾ, ਰਹਿ ਕੱਖ ਨਾ। ਇਹੋ ਜਿਹੀ ਸਰਕਾਰ ਆ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਬੰਦੇ ਮਰ ਗਏ ਆਪਣੇ। ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।
ਤੁਸੀਂ ਕਰ ਲਓ, ਤੁਸੀਂ ਤੁਸੀਂ ਜਾ ਕੇ ਕਰੋ ਤਾਂ ਯਾਰ, ਮਾਰੋ ਉਹਨੂੰ, ਜਾ ਮਾਰੋ ਨਾ। ਆਹੋ ਆਹੋ, ਨਹੀਂ ਬਾਹਰ ਨਹੀਂ ਆਵੀ ਜਾਂ ਜੇ ਮਰਨੇ ਮਾਰਾਂਗੇ ਹੁਣ। ਆਹੋ ਆਹੋ, ਅਸੀਂ ਬਾਹਰ ਨਹੀਂ ਹੋ ਜਾਣਾ।
ਬਿਲਕੁਲ ਅਸੀਂ ਨਹੀਂ।
ਨਹੀਂ ਜਾਂਦੇ ਯਾਰ, ਅਸੀਂ ਤੁਹਾਡੇ ਨਾਲ ਕਿਹੜੀ ਗੱਲ ਕਰਦੇ? ਤੁਸੀਂ ਧੱਕਾ ਥੋੜਾ, ਤੁਸੀਂ ਧੱਕਾ ਹੋਇਆ ਹੋਰ ਕਿਹਦਾ?
ਆ ਧੱਕਾ ਹੀ ਹੋਣਾ ਭਾਈ, ਕੀ ਹੋਣਾ? ਤੁਸੀਂ ਖੁਦ ਦਿਖਾਓਗਾ ਕੌਣ? ਤੁਸੀਂ ਫਿਰ ਕੱਢ ਕੇ ਲਾਉਣੀ ਆ, ਕਿਉਂ ਤੁਸੀਂ ਬਣਾ ਦੇ।
ਭਾਰਤੀ ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਭੈਣ ਜੀ, ਇਸ ਤਰ੍ਹਾਂ ਨਹੀਂ ਹੋ ਸਕਦਾ। ਤੁਸੀਂ ਤੁਸੀਂ ਆਪਣਾ ਘਰ ਬਣਾਓ, ਤੁਸੀਂ ਇਸ ਤਰ੍ਹਾਂ ਨਹੀਂ ਹੋ ਸਕਦਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਤੁਸੀਂ ਕੋਈ ਆਰਡਰ ਤਾਂ ਤੁਸੀਂ ਲਿਆਓ, ਸਾਨੂੰ ਵਿਖਾਓ ਕੀ ਆਰਡਰ ਵਾ ਤੁਹਾਡੇ ਕੋਲ। ਕੋਈ ਆਰਡਰ ਹੈਗੇ ਆ?
ਉਹਨਾਂ ਦੇ ਆਰਡਰ ਮੰਗੋ।
ਨਹੀਂ, ਤੁਸੀਂ ਫਿਰ ਤੁਸੀਂ ਆਪਾਂ ਕੀ ਕਰ ਸਕਦੇ ਆ? ਜੇ ਅਸੀਂ ਆਪਣੇ ਘਰ 'ਚ ਬੈਠੇ, ਤੁਸੀਂ ਸਾਨੂੰ ਇਸ ਤਰ੍ਹਾਂ ਥੋੜਾ ਕੱਢ ਸਕਦੇ ਜੀ।
ਤੁਸੀਂ ਆਰਡਰ ਤਹਿਸੀਲਦਾਰ ਸਾਹਿਬ ਤੋਂ ਮੰਗੋ, ਉਹ ਆਏ ਨੇ, ਅਸੀਂ ਸਿਰਫ ਪ੍ਰੋਟੈਕਸ਼ਨ ਦੇਣ ਆਏ ਆ, ਉਹਨਾਂ ਨਾਲ ਗੱਲ
ਤਹਿਸੀਲਦਾਰ ਸਾਹਿਬ ਆਉਣ, ਇੱਥੇ ਆਓ। ਹਾਂ, ਤੇ ਦਓ ਤੁਸੀਂ ਫਿਰ ਇੱਥੇ ਥੋੜਾ ਬਾਹਰ ਥੋੜਾ ਕੱਢ ਸਕਦੇ, ਇੱਥੇ ਆ ਕੇ ਗੱਲ ਕਰ। ਨਹੀਂ, ਇਹ ਨਹੀਂ ਗੱਲ ਬਣਨੀ, ਇਹ ਗੱਲ ਨਹੀਂ ਬਣਨੀ। ਤੁਸੀਂ ਤੁਸੀਂ ਧੱਕੇ ਨਾਲ ਥੋੜਾ ਕਿਸੇ ਦਾ ਘਰ ਖਾਲੀ ਕਰ ਸਕਦੇ ਜੇ। ਯਾਰ, ਇਹ ਗੱਲ ਨਹੀਂ ਬਣਨੀ, ਇਹ ਗੱਲ ਨਹੀਂ ਬਣਨੀ।
ਦੱਸ ਦਿਓ ਕੀ ਇਹ ਜਗ੍ਹਾ ਦਾ ਮੈਟਰ ਹੈਗਾ ਜਿਹੜੀ ਆਰਡਰ ਹੋਇਆ ਖਾਲੀ
ਮੇਰਾ ਨਾਮ ਰੋਹਿਤ ਸੇਠੀ ਹੈ, ਠੀਕ ਹੈ ਜੀ। ਮੇਰਾ ਨਾਮ ਰੋਹਿਤ ਸੇਠੀ ਹੈ। ਮੈਂ ਇੰਡੀਆ ਬੁੱਲ ਤੋਂ ਲੋਨ ਲਿੱਤਾ ਸੀ ਸੱਤਰ ਲੱਖ ਰੁਪਏ ਦਾ। ਇਹਨਾਂ ਨੂੰ ਮੈਂ ਤਰਤਾਲੀ ਲੱਖ ਰੁਪਏ ਦੇ ਚੁੱਕਾ, ਤਰਤਾਲੀ ਲੱਖ ਪੰਜਾਹ ਹਜ਼ਾਰ ਰੁਪਏ ਦੇ ਚੁੱਕਾ। ਇਹਨਾਂ ਦਾ ਸਤਾਈ ਲੱਖ ਰੁਪਏ ਨਿਕਲਦਾ। ਇਹਨਾਂ ਨੇ ਮੇਰੇ ਵੱਲ ਲੋਨ ਦਾ ਲਿਮਟ ਬਣਾਤੀ ਹੈ ਇੱਕ ਕਰੋੜ ਤੇ ਬਾਈ ਲੱਖ ਰੁਪਈਆ, ਜਿਹੜੀ ਮੈਂ ਨਹੀਂ ਪੇ ਕਰ ਸਕਦਾ। ਇਹ ਮਕਾਨ ਨੂੰ ਕਬਜ਼ਾ ਕਰਨ ਆਏ ਨੇ। ਮੈਂ ਇਹਨਾਂ ਨੂੰ ਪੰਤਾਲੀ ਲੱਖ ਰੁਪਏ ਦੇ ਰਿਹਾ। ਜਦੋਂ ਇਹਨਾਂ ਨੇ ਮੇਰੀ ਪਹਿਲੋਂ ਬੈਠਕ ਹੋਈ ਸੀ, ਸੱਠ ਲੱਖ ਦੇ ਇਹਨਾਂ ਨੇ ਗੱਲ ਕੀਤੀ, ਅਸੀਂ ਇਹਨਾਂ ਨੂੰ ਚਾਲੀ ਦੀ ਆਫਰ ਦਿੱਤੀ ਸੀ ਤੇ ਅੱਜ ਇਹਨਾਂ ਨਾਲ ਗੱਲਬਾਤ ਪੰਤਾਲੀ ਦੀ ਹੋਈ ਹੈ। ਉਹ ਕਹਿੰਦੇ ਜੀ ਅਸੀਂ ਅਠਾਸੀ ਲੱਖ ਰੁਪਏ ਲੈਣਾ, ਤੇ ਇਹ ਮੈਂ ਕਿੱਥੋਂ ਪੇ ਕਰ ਦਿਆਂ? ਤਰਤਾਲੀ ਲੱਖ ਦੀ ਤਾਂ ਗਿਣਤੀ ਕੋਈ ਨਹੀਂ, ਤਰਤਾਲੀ ਲੱਖ ਪੰਜਾਹ ਹਜ਼ਾਰ ਰੁਪਏ ਦੀ। ਉਹ ਤੇ ਕਹਿੰਦੇ ਉਹਨੂੰ ਛੱਡ ਦਿਓ, ਉਹ ਛੱਡ ਦਿਓ।
ਤੇ ਕਿੰਨੀ ਕੁ ਦੇਰ ਹੋ ਗਈ ਜਿਹੜਾ ਮਸਲਾ ਜਿਹੜਾ ਤੁਹਾਡਾ ਚੱਲਦੇ ਨੂੰ?
ਇਹਨੂੰ ਅੱਜ ਤਿੰਨ ਸਾਲ ਹੋ ਗਏ, ਚਾਰ ਤਿੰਨ ਚਾਰ ਸਾਲ ਹੋ ਗਏ।
ਅਹ ਪਹਿਲੇ ਵੀ ਇੱਕ ਵਾਰੀ ਤੁਹਾਡੇ ਇਸ ਤਰ੍ਹਾਂ ਹੀ ਮ- ਧਰਨਾ ਲਗਾਇਆ ਗਿਆ ਸੀ ਅੱਗੇ ਵੀ।
ਹਾਂਜੀ, ਦੋ ਵਾਰੀ ਹੋ ਚੁੱਕੀ ਹੈ ਜੀ, ਦੋ ਵਾਰੀ ਹੋ ਚੁੱਕੇ ਹੈ।
ਹਾਂਜੀ, ਤੇ ਅੱਗੇ ਵੀ ਧਰਨਾ ਲਗਾਇਆ, ਉਦੋਂ ਵੀ ਆਸ਼ਵਾਸਨ ਮਿਲਿਆ ਸੀ, ਤੇ ਹੁਣ ਤੁਹਾਨੂੰ ਕੀ ਅਹ, ਕਹਿੰਦੇ?
ਹੁਣ ਤੇ ਕੋਈ ਆਸ਼ਵਾਸਨ ਹੀ ਨਹੀਂ ਹੈਗਾ, ਉਹ ਤੇ ਤੁਹਾਡੇ ਸਾਹਮਣੇ ਆ। ਕਿਸਾਨ ਯੂਨੀਅਨ ਨੂੰ ਵੀ ਇਹਨਾਂ ਨੇ ਧੱਕੇ ਮਾਰੇ ਆ, ਸਾਨੂੰ ਵੀ ਮਾਰੇ ਆ, ਤੇ ਹੋਰ ਅਸੀਂ ਇਹ 'ਚ ਕੀ ਕਰ ਸਕਦੇ ਹਾਂ ਦੱਸੋ?
ਹੂੰ ਹੂੰ
ਅਗਰ ਕਿਸਾਨ ਯੂਨੀਅਨ ਨਾਲ ਨਾ ਹੋਵੇ, ਸਰਦਾਰ ਕਰਮਜੀਤ ਸਿੰਘ ਨੰਗਲੀ ਨਾਲ ਨਾ ਹੋਵੇ, ਉਹਨਾਂ ਦੀ ਟੀਮ ਨਾਲ ਨਾ ਹੋਵੇ, ਇਹ ਤੇ ਕਦੋਂ ਚੁੱਕ ਕੇ ਬਾਹਰ ਮਾਰਨ।
ਹੂੰ ਇਹ ਤੁਹਾਡਾ ਧ- ਧਰਨਾ ਜਿਹੜਾ ਕਦੋਂ ਤੱਕ ਚੱਲੇਗਾ?
ਜਦ ਤੱਕ ਇਹ ਸੰਘਰਸ਼ ਹੈਗਾ ਤਦ ਤੱਕ ਚੱਲੇਗਾ ਬੈਂਕ ਦਾ।
ਹਜੇ ਤੱਕ ਕੋਈ ਆਇਆ ਤੁਹਾਡੇ ਕੋਲ ਕੋਈ, ਅਹ, ਆਇਆ ਕੋਈ?
ਦੇਖੋ, ਮੇਰੇ ਤਾਂ ਕਿਸੇ ਨੇ ਨਹੀਂ ਪਹੁੰਚਣਾ। ਜਿਹੜੀ ਗੱਲਬਾਤ ਹੋਣੀ ਸਰਦਾਰ ਕਰਮਜੀਤ ਸਿੰਘ ਨੰਗਲੀ ਨਾਲ ਹੋਣੀ ਹੈ ਤੇ ਜਾਂ ਮੇਰੇ ਸਹੁਰਾ ਸਾਹਿਬ ਸੁਸ਼ੀਲ ਮਲਹੋਤਰਾ ਜੀ ਨਾਲ ਹੋਣੀ ਹੈ। ਮੈਂ ਇਹ ਦੋ ਬੰਦੇ ਹੀ ਗੱਲ ਕਰਦੇ ਪਏ ਨੇ, ਅਸੀਂ ਪਿੱਛੇ ਹਾਂ।
ਕੀ ਹੁਣ ਕੀ ਮੰਗ ਕੀ ਕਰਦੇ ਹੋ? ਕੀ ਪ- ਪ- ਪ੍ਰਸ਼ਾਸਨ ਤੋਂ ਕੀ ਮੰਗ?
ਅਸੀਂ ਕਹਿੰਦੇ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ, ਹੁਣੇ ਲੈ ਲਓ ਪੈਸੇ।
ਠੀਕ।
ਉਹਨਾਂ ਨੇ ਵੱਡਿਆਂ ਨੇ ਪੰਤਾਲੀ ਲੱਖ ਰੁਪਏ ਕਿਹਾ ਤਾਂ ਅਸੀਂ ਪੰਤਾਲੀ ਲੱਖ ਦੇਣ ਨੂੰ ਤਿਆਰ ਹਾਂ। ਹੋਰ ਦੱਸੋ ਕੀ ਕਰੀਏ ਹੁਣ? ਹੁਣ ਆਪਣੇ ਬੱਚੇ ਗਿਰਵੀ ਪਾ ਦੇ ਇਹਨਾਂ ਲਈ।
ਦਸ ਸਾਲ ਦੀ ਕੁੜੀ ਹੈ, ਸੱਤ ਸਾਲ ਦੀ ਕੁੜੀ ਹੈ, ਤਿੰਨ ਸਾਲ ਦਾ ਮੁੰਡਾ, ਉਹਨਾਂ ਨੂੰ ਗਿਰਵੀ ਪਾ ਕੇ ਦੇ ਦਾਂ, ਉਹ ਵੀ ਨਹੀਂ ਪੈਣੇ, ਉਹਨਾਂ ਦਾ ਕੁਛ ਨਹੀਂ ਮਿਲਣਾ। ਮੱਝੀ ਦਾ ਕਾਰੋਬਾਰ ਬੰਦ ਹੋਵੇ, ਉਹ ਕੀ ਕਰੇ? ਫਾਈਲ ਲਾ ਲਵੇ ਆਪਣੇ ਮੁੱਦੇ, ਇੱਕੋ ਹੀ ਹੱਲ ਆ ਯਾਰ, ਖਾ ਕੇ ਸਾਰੇ ਮਰਜ਼ੀ ਹੈ, ਇਹਨਾਂ ਨੂੰ ਜਗ੍ਹਾ ਦੇ ਦਈਏ।
ਅਗਰ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਤਾਂ ਕੋਈ ਜ਼ਿੰਮੇਵਾਰ ਕਿਹਨੂੰ ਮੰਨਦੇ?
ਜ਼ਿੰਮੇਵਾਰ ਆਪਣੀ ਸਰਕਾਰ ਜਿਹੜੀ ਪ੍ਰਸ਼ਾਸਨ ਹੈ, ਬੈਂਕ ਹੈ, ਜ਼ਿੰਮੇਵਾਰ ਤੇ ਉਹ ਨੇ। ਤੇ ਇਹਨਾਂ ਨੂੰ ਜ਼ਿੰਮੇਵਾਰ ਬਣਾਉਂਦਾ ਜਿਹੜੀ ਕਿਸਾਨ ਯੂਨੀਅਨ ਸਾਡੇ ਨਾਲ ਮੋਢਾ ਲਾ ਕੇ ਚੱਲੀ ਹੈ। ਜਿੰਨੀ ਇਹਨਾਂ ਨੇ ਸਪੋਰਟ ਕਰਦੇ ਕਰੇ ਇਹ ਨਾ ਹੋਣ ਤੇ ਮੈਨੂੰ ਨਹੀਂ ਲੱਗਦਾ ਕੋਈ ਆਪਣੀ ਕੋਠੀ, ਕੋਈ ਜਗ੍ਹਾ, ਕੋਈ ਆਪਣਾ ਕਬਜ਼ਾ ਛੁਡਾ ਸਕਦਾ। ਮੈਨੂੰ ਨਹੀਂ ਉਮੀਦ ਹੈਗੀ ਕਿਸੇ ਕੋਲ।
ਕਿੰਨੇ ਪੈਸੇ ਜਿਹੜੇ ਇਹਨਾਂ ਬਣਾਏ, ਜਿਹੜੇ ਕਹਿੰਦੇ ਵੀ ਅਸੀਂ ਲੈਣੇ?
ਤਰਤਾਲੀ ਲੱਖ ਪੰਜਾਹ ਹਜ਼ਾਰ ਰੁਪਏ ਅਸੀਂ ਦੇ ਚੁੱਕੇ ਹਾਂ। ਸੱਤਰ ਲੱਖ ਦਾ ਸਾਡਾ ਲੋਨ ਹੈ, ਸਤਾਈ ਲੱਖ ਸਾਡਾ ਨਿਕਲਦਾ, ਉਹ ਅਸੀਂ ਦੇਣ ਨੂੰ ਤਿਆਰ ਹਾਂ। ਪਲੱਸ ਉਸ ਤੋਂ ਬਾਅਦ ਜਿਹੜੀ ਵਿਆਜ ਵੱਟਾ ਬੰਦਾ, ਸਾਡੀ ਚਾਲੀ ਦੀ ਗੱਲ ਹੋਈ ਸੀ, ਨਹੀਂ ਮੰਨੇ, ਪੰਤਾਲੀ ਦੀ ਅੱਜ ਇਹਨਾਂ ਨੂੰ ਖੁੱਲ੍ਹੀ ਆਫਰ ਦੇ ਦਿੱਤੀ ਹੈ। ਪੰਤਾਲੀ ਲੱਖ 'ਚ ਮੈਂ ਆਪਣੀ ਜਗ੍ਹਾ ਵੇਚੀ ਹੈ ਤੇ ਇਹਨਾਂ ਨੂੰ ਮੈਂ ਪੈਸੇ ਦੇ ਰਿਹਾ ਵਾਂ। ਇਹਨਾਂ ਨੂੰ ਮੈਂ ਇੱਕ ਵਾਰ ਵੀ ਇਹ ਨਹੀਂ ਕਿਹਾ ਮੈਂ ਪੈਸੇ ਨਹੀਂ ਦੇਣੇ। ਅੱਜ ਇਹਨਾਂ ਨੇ ਸਰੇਆਮ ਗੁੰਡਾਗਰਦੀ ਕੀਤੀ ਹੈ ਤਹਿਸੀਲਦਾਰ ਦੇ ਆਉਣ ਤੋਂ ਬਾਅਦ। ਇਹਨਾਂ ਨੇ ਪਾਰਟੀ ਬਣਾ ਲਿਆ, ਕਿਸਾਨਾਂ ਨੂੰ ਪਾਰਟੀ ਬਣਾ ਲਿਆ, ਸੀਪੀ ਨੂੰ ਪਾਰਟੀ ਬਣਾ ਲਿਆ, ਤਹਿਸੀਲਦਾਰ ਨੂੰ ਪਾਰਟੀ ਬਣਾ ਲਿਆ। ਉਹਨਾਂ ਨੇ ਵੇਖ ਕੇ ਸਾਡੇ ਤੇ ਪਾਰਟੀ ਬਣਾਉਣਾ, ਉਹਨਾਂ ਨੇ ਆਪਣੇ ਹੈਵੀ ਕਰ ਸਾਡੇ ਉੱਤੇ ਹੈਵੀ ਕਰਤਾ। ਬਸ ਇਹ ਗੁੰਡਾਗਰਦੀ ਜੀ ਸਰਕਾਰ ਦੀ ਤੇ ਬੈਂਕ ਦੀ।
ਕੀ ਮੰਗ ਕੀ ਕਰਦੇ ਹੋ?
ਮੈਂ ਪੈਸੇ ਦੇ ਰਿਹਾ, ਮੇਰੇ ਕੋਲ ਪੈਸੇ ਲੈਣ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਮੇਰੇ ਕੋਲ ਪੰਤਾਲੀ ਲੱਖ ਤੋਂ ਉੱਪਰ ਇੱਕ ਰੁਪਈਆ ਨਹੀਂ ਗਾ। ਜੇ ਬਹੁਤੀ ਗੱਲ ਲੱਗੀ ਹੈ ਤੇ ਮੈਨੂੰ ਆਪਣੇ ਕੋਲ ਨੌਕਰੀ ਰੱਖ ਲਓ, ਆਈਓ ਕਰ ਸਕਦਾ, ਹੋਰ ਕੁਛ ਨਹੀਂ। ਧੰਨਵਾਦ ਜੀ।
ਅੱਜ ਕਿਸਾਨ ਜਥੇਬੰਦੀ ਵੱਲੋਂ ਧਰਨਾ ਦਿੱਤਾ ਜਾ ਰਿਹਾ ਜੀ।
ਜਿਹੜਾ ਅੱਜ ਕਿਸਾਨ ਜਥੇਬੰਦੀ ਵੱਲੋਂ ਧਰਨਾ ਦਿੱਤਾ ਜਾ ਰਿਹਾ ਜੀ, ਇਹ ਅਸੀਂ ਜਿਹੜੀ ਸਾਡੀ ਇੱਕ ਮੰਗ ਵਾ, ਜੋ ਅਸੀਂ ਰੋਜ਼ ਸਟੇਜਾਂ ਤੇ ਕਹਿੰਦੇ ਆ ਵੀ ਛੋਟਾ ਦੁਕਾਨਦਾਰ, ਛੋਟਾ ਵਪਾਰੀ, ਛੋਟਾ ਜਿਹੜਾ ਮੁਲਾਜ਼ਮ ਆ ਜਾਂ ਮਜ਼ਦੂਰ ਜਾਂ ਕਿਸਾਨ, ਜਿਹੜੇ ਇਹਨਾਂ ਸਾਰਿਆਂ ਉੱਤੇ ਇੱਕ ਤਲਵਾਰ ਲਟਕਦੀ ਆ ਕਿ ਇਹਨਾਂ ਦੇ ਕਾਰੋਬਾਰ ਖਤਮ ਕਰਨੇ ਆ। ਉਹਦੀ ਜਿੰਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਜਿਹੜਾ ਅਸੀਂ ਧਰਨਾ ਲਾਇਆ। ਇਹਦੇ ਵਿੱਚ ਇਹ ਪਰਿਵਾਰ ਦੀ ਜਿਹੜੀ ਇਹਨਾਂ ਕੁਰਕੀ ਕੱਢੀ ਆ, ਪਰ ਬੜੀ ਦੁਖਦਾਈ ਗੱਲ ਇਹ ਆ ਵੀ ਜਿਹੜਾ ਇਹ ਪਰਿਵਾਰ ਵਾ, ਇਹਨਾਂ ਨੂੰ ਇਹ ਜਿਹੜੀ ਕੁਰਕੀ ਆਈ ਹਾਈ ਕੋਰਟ ਵੱਲੋਂ ਆਈ ਆ। ਇਹ ਪਰਿਵਾਰ ਨੂੰ ਜਿਹੜਾ ਵਾ ਹਾਈ ਕੋਰਟ ਦੇ ਵਿੱਚ ਜਿਹੜਾ ਵਾ ਅਜੇ ਤੱਕ ਕੋਈ ਸੰਮਨ ਨਹੀਂ ਆਇਆ ਵੀ ਹਾਈ ਕੋਰਟ ਦੇ ਵਿੱਚ ਆਪਣੀ ਗੱਲ ਰੱਖ ਸਕਣ। ਅਸਲ ਦੇ ਵਿੱਚ ਹੋਇਆ ਕੀ ਹੈ ਇਹਦੇ ਵਿੱਚ ਕਿ ਇਸ ਪਰਿਵਾਰ ਨੇ ਕਰੋਨਾ ਤੋਂ ਪਹਿਲਾਂ ਲੋਨ ਲਿਆ ਸੀ, ਕਰੋਨਾ ਤੱਕ ਜਿਹੜਾ ਦੋ ਹਜ਼ਾਰ ਅਠਾਰਾਂ ਤੋਂ ਲਿਆ ਸੀ ਤੇ ਕਰੋਨਾ ਤੱਕ ਇਹਦੀ ਇੱਕ ਵੀ ਕਿਸ਼ਤ ਨਹੀਂ ਟੁੱਟੀ, ਕੋਈ ਕਿਸ਼ਤ ਨਹੀਂ ਪੈਂਡਿੰਗ, ਬਿਲਕੁਲ ਲਗਾਤਾਰ ਕਿਸ਼ਤਾਂ ਤਾਰਦੇ ਰਹੇ ਆ। ਕਰੋਨਾ ਦੇ ਵਿੱਚ ਯਕਦਮ ਤੇ ਆ ਕੇ ਜੋ ਸਰਕਾਰੀ ਹਥੌੜਾ ਚੱਲਿਆ ਵੀ ਦੁਕਾਨਾਂ ਬੰਦ ਕਰ ਦਿਓ, ਉਹਦੇ ਵਿੱਚ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ, ਇਹਨਾਂ ਦਾ ਪਾਣੀ ਦਾ ਕਾਰੋਬਾਰ ਸੀ ਜਿਹੜਾ ਕਿ ਬਿਲਕੁਲ ਠੱਪ ਹੋ ਕੇ ਰਹਿ ਗਿਆ। ਫਿਰ ਉਸ ਤੋਂ ਬਾਅਦ ਜੋ ਮੋਦੀ ਸਾਹਿਬ ਵੱਲੋਂ ਇੱਕ ਆਰਡਰ ਜਾਰੀ ਹੋਏ ਸੀ ਕਿ ਜਿੰਨਾ ਕਿਸੇ ਦਾ ਲੋਨ ਆ ਉਹਦਾ ਦਸਵਾਂ ਹਿੱਸਾ ਦੁਬਾਰਾ ਜਿਹੜਾ ਲੋਕਾਂ ਨੂੰ ਦਿੱਤਾ ਜਾਵੇ ਤਾਂ ਕਿ ਲੋਕ ਆਪਣਾ ਦੁਬਾਰਾ ਤੋਂ ਕਾਰੋਬਾਰ ਸ਼ੁਰੂ ਕਰ ਸਕਣ। ਉਹ ਦਸਵਾਂ ਹਿੱਸਾ ਇਹਨਾਂ ਬੈਂਕਾਂ ਵਾਲਿਆਂ ਨੇ ਦਿੱਤਾ ਜ਼ਰੂਰ ਵਾ ਇਹਨਾਂ ਲੋਕਾਂ ਨੂੰ, ਪਰ ਇਹਨਾਂ ਕੋਲ ਅਗਲੇ ਦਿਨ ਹੀ ਜਾਂ ਤੀਸਰੇ ਦਿਨ ਜਾਂ ਚੌਥੇ ਦਿਨ ਵਾਪਸ ਆਪਣੇ ਖਾਤਿਆਂ 'ਚ ਲੈ ਲਿਆ ਵੀ ਤੁਹਾਡੀਆਂ ਕਿਸ਼ਤਾਂ ਰੈਗੂਲਰ ਕਰ ਦਾਂਗੇ। ਨਾ ਤੇ ਇਹਨਾਂ ਉਹ ਕਿਸ਼ਤਾਂ ਰੈਗੂਲਰ ਕੀਤੀਆਂ ਤੇ ਉਲਟਾ ਇੱਕ ਲੋਨ ਜਿਹੜਾ ਨਾਲ ਫੇਰ ਚੱਲਦਾ ਸ਼ੁਰੂ ਕਰਤਾ ਜਿਹੜਾ ਦੁਬਾਰਾ ਇਹਨਾਂ ਨੂੰ ਦਿੱਤਾ ਵਾ। ਜਿਹੜਾ ਕਿ ਮੋਦੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਇਹ ਜਿਹੜੇ ਆ ਲਾਸਟ ਤੇ ਕਰਾਂਗੇ, ਇਹਦੇ ਉੱਤੇ ਕੋਈ ਵਿਆਜ ਨਹੀਂ ਲੱਗੂਗਾ, ਉਹਨੂੰ ਵੀ ਵਿਆਜ ਲਾਉਣਾ ਸ਼ੁਰੂ ਕਰਤਾ ਤੇ ਵੱਡੇ ਲੋਨ ਬਣਾਤੇ, ਕਾਰੋਬਾਰ ਅੱਜ ਤੱਕ ਠੱਪ ਪਏ ਆ, ਦੁਬਾਰਾ ਉਸ ਜਿਹੜੀ ਲੀਹ ਤੇ ਚੱਲਦੇ ਉੱਥੇ ਆ ਨਹੀਂ ਸਕੇ। ਤੇ ਅੱਜ ਜਿਹੜਾ ਪ੍ਰਸ਼ਾਸਨ ਆ ਵੱਡੀ ਫੋਰਸ ਦੇ ਨਾਲ ਇਹਨਾਂ ਦੀ ਘਰ ਦੇ ਉੱਤੇ, ਦੁਕਾਨ ਦੇ ਉੱਤੇ ਕਬਜ਼ਾ ਕਰਨ ਵਾਸਤੇ ਆਇਆ। ਇਹ ਪਰਿਵਾਰ ਪੈਸੇ ਦੇਣ ਨੂੰ ਰਾਜੀ ਆ, ਇਹ ਨਹੀਂ ਵੀ ਪੈਸੇ ਨਹੀਂ ਦੇਣੇ, ਪਰ ਇਹ ਕਹਿੰਦੇ ਵੀ ਜਿਹੜਾ ਵਿਆਜ ਨੂੰ ਵਿਆਜ, ਚੱਕਰਵਰਤੀ ਵਿਆਜ ਆ, ਜਿਹੜੇ ਖਰਚੇ ਪਾਏ ਆ, ਇਹ ਸਾਰੇ ਉੱਤੋਂ ਲਾਹ ਕੇ ਜਿੰਨੇ ਅਸੀਂ ਤੁਹਾਡੇ ਕੋਲ ਪੈਸੇ ਲਏ, ਸੱਤਰ ਲੱਖ ਲਿਆ ਸੀ, ਅਸੀਂ ਅੱਸੀ ਪੰਜਾਸੀ ਲੱਖ ਰੁਪਈਆ, ਨੱਬੇ ਲੱਖ ਰੁਪਈਆ ਦੇਣ ਤੱਕ ਵੀ ਤਿਆਰ ਆ। ਪਰ ਉਹ ਇੱਕੋ ਗੱਲ ਤੇ ਅੜਿਆ ਵੀ ਸਾਨੂੰ ਕੋਠੀ ਤੇ ਕਬਜ਼ਾ ਚਾਹੀਦਾ, ਜਿਹੜਾ ਕਿ ਸਾਡੀ ਇਹ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ, ਸਾਡੀ ਇਹ ਹਾਈ ਕੋਰਟ ਅੱਗੇ ਵੀ ਤੁਹਾਡੇ ਰਾਹੀਂ ਅਪੀਲ ਵਾ ਵੀ ਜਿਹੜੇ ਇਹੋ ਜਿਹੇ ਠੱਗਬਾਜ਼ ਵਾ ਜਾਂ ਜਿਹੜੇ ਇਹੋ ਜਿਹੇ ਬੈਂਕ ਵਾ ਜਿਹੜੇ ਲੋਕਾਂ ਨੂੰ ਮਾਰਨਾ ਚਾਹੁੰਦੇ ਆ, ਉਹਨਾਂ ਦੇ ਘਰ ਬਾਹਰ ਉਜਾੜਨਾ ਚਾਹੁੰਦੇ ਆ ਦੁਕਾਨਾਂ, ਇਹਨਾਂ ਉੱਤੇ ਨਕੇਲ ਕੱਸਣੀ ਚਾਹੀਦੀ, ਨਾ ਕਿ ਐਸੇ ਆਰਡਰ ਕੱਢ ਕੇ ਇਹਨਾਂ ਲੋਕਾਂ ਨੂੰ ਖੱਜਲ ਖਰਾਬ ਕਰਨਾ ਚਾਹੀਦਾ ਜਿਹੜੇ ਅੱਗੇ ਹੀ ਸੜਕ ਦੇ ਉੱਤੇ ਬੈਠੇ ਹੋਏ।
ਚਾਹੀਦਾ ਵੀ ਇੱਥੇ ਕਿ ਇਦਾਂ ਕਿ ਜਿੱਦਾਂ ਇਹਨਾਂ ਕੋਲ ਪੈਸਾ ਜਿਸ ਤਰ੍ਹਾਂ ਇਹਨਾਂ ਨੇ ਦਿੱਤਾ ਵੀ ਅੱਗੋਂ ਨਹੀਂ ਵੀ ਦੇ ਸਕਦੇ ਸੀ, ਇਦਾਂ ਦੀ ਹਾਲਤ ਆ ਕਿ ਅੱਜ ਜਿੱਦਾਂ ਇਹ ਨੌਬਤ ਆਈ ਹੈ ਕਿ ਇਹ ਉਦੋਂ ਹੀ ਚਾਹੀਦਾ ਸੀ ਬੈਂਕ ਨੂੰ ਜਾਂ ਫਾਈਨਾਂਸ ਕੰਪਨੀ ਨੂੰ ਕਿ ਉਦੋਂ ਹੀ ਇਹਨਾਂ ਦਾ ਕਰ ਦਿੰਦੇ।
ਇਹ ਅੱਜ ਤੋਂ ਚਾਰ ਸਾਲ ਪਹਿਲਾਂ ਬੈਂਕ 'ਚ ਜਾਂਦੇ ਰਹੇ ਆ ਜੀ। ਇਹ ਕਹਿੰਦੇ ਰਹੇ ਵੀ ਸਾਡੇ ਕੋਲ ਤੁਹਾਡਾ ਪੈਸਾ ਨਹੀਂ ਤਰਨਾ, ਸਾਡਾ ਜੋ ਵੀ ਬਣਿਆ ਵਾ ਉਹਨਾਂ ਤੁਸੀਂ ਦੱਸ ਦਿਓ, ਅਸੀਂ ਤੁਹਾਡਾ ਪੈਸਾ ਤਾਰ ਦਿੰਦੇ ਆ। ਪਰ ਇਹ ਬੈਂਕ ਵਾਲੇ ਜਿਹੜੇ ਆ, ਜਿੰਨਾ ਚਿਰ ਐਨ ਪੀ ਏ ਨਾ ਕਰਨ ਉਹਨਾਂ ਚਿਰ ਤੱਕ ਇਹ ਗੱਲ ਨਹੀਂ ਕਰ ਸਕਦੇ। ਇਹਨਾਂ ਨੇ ਐਨ ਪੀ ਏ ਕਰਨ ਵਾਸਤੇ ਚਾਰ ਸਾਲ ਲੰਘਾਏ ਆ। ਜੇ ਐਨ ਪੀ ਏ ਕੀਤਾ ਤੇ ਫਿਰ ਇਹਨਾਂ ਅਪਰੂਵਲ ਭੇਜਣੀ ਹੁੰਦੀ ਆ ਵੀ ਘੱਟ ਤੋਂ ਘੱਟ ਇਸ ਵਕਤ ਆਹ ਹਾਲਾਤ ਵਾ ਤੇ ਇੰਨੇ ਪੈਸੇ ਸਾਡੇ ਵਾਪਸ ਹੋ ਸਕਦੇ, ਆਪਾਂ ਕਰ ਲਈਏ। ਪਰ ਜਿੰਨੇ ਵੀ ਪ੍ਰਾਈਵੇਟ ਇਹ ਜਿਹੜੀਆਂ ਇੰਸ਼ੋਰੈਂਸ ਦੀਆਂ ਜਿੰਨੀਆਂ ਵੀ ਇਹ ਪ੍ਰਾਈਵੇਟ ਕੰਪਨੀਆਂ ਵਾ, ਇਹ ਇਸੇ ਤਰ੍ਹਾਂ ਲੋਕਾਂ ਨੂੰ ਹਰਾਸਮੈਂਟ ਕਰਦੇ। ਇਹਨਾਂ ਦਾ ਨਿਸ਼ਾਨਾ ਇਹੋ ਹੁੰਦਾ ਵੀ ਲੋਕਾਂ ਦੀਆਂ ਪ੍ਰਾਪਰਟੀਆਂ ਖੋਹਣੀਆਂ, ਉਹਨਾਂ ਨੂੰ ਜਿਹੜਾ ਵਾ ਘਰੋਂ ਬਾਹਰ ਕਰਨਾ। ਇਹ ਬੜੀ ਤਰਾਸਦੀ ਦੀ ਗੱਲ ਵਾ, ਪਰ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇਹਨਾਂ ਦੇ ਨਾਲ ਖਲੋਤੇ ਆ। ਅਸੀਂ ਜਿੰਨਾ ਚਿਰ ਤੱਕ ਇਹਨਾਂ ਨੂੰ ਇਨਸਾਫ ਨਹੀਂ ਹੁੰਦਾ, ਉਹਨਾਂ ਚਿਰ ਤੱਕ ਇਹਨਾਂ ਦੇ ਨਾਲ ਖਲੋਤੇ ਰਵਾਂਗੇ।
ਕੀ ਅੱਗੇ ਵੀ ਜਿਹੜੇ ਕੋਈ ਤੁਹਾਡੇ ਵੱਲੋਂ ਕਦਮ ਸਟੈਪ ਜਿਹੜਾ ਪਰਿਵਾਰ ਦੇ ਹੱਕ 'ਚ ਚੁੱਕਿਆ ਜਾਏਗਾ ਜੇ ਤੁਹਾਨੂੰ ਲੱਗਦਾ ਕਿ ਪਰਿਵਾਰ ਨਾਲ ਧੱਕਾ ਹੋ ਰਿਹਾ?
ਹਾਂ ਬਿਲਕੁਲ ਜੀ, ਜਿੰਨਾ ਚਿਰ ਤੱਕ ਸਾਨੂੰ, ਅਸੀਂ ਅੱਜ ਵੀ ਪ੍ਰਸ਼ਾਸਨ ਨਾਲ ਵੀ ਇਸੇ ਗੱਲ ਤੇ ਅੜ ਕੇ ਚੱਲ ਰਹੇ ਹਾਂ ਕਿ ਪ੍ਰਸ਼ਾਸਨ ਕਹਿ ਰਿਹਾ ਵੀ ਸਾਨੂੰ ਹਾਈ ਕੋਰਟ ਦਾ ਆਰਡਰ ਵਾ, ਅਸੀਂ ਮੰਨਦੇ ਵੀ ਹਾਈ ਕੋਰਟ ਦਾ ਆਰਡਰ ਵਾ, ਅਸੀਂ ਲਾਗੂ ਕਰਨਾ, ਪਰ ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਵੀ ਇੱਥੇ ਰਿਪੋਰਟ ਬਣਾ ਕੇ ਭੇਜਣੀ ਵੀ ਹਾਈ ਕੋਰਟ ਨੂੰ ਗੁੰਮਰਾਹ ਕਰਕੇ ਆਰਡਰ ਲਿਆਂਦਾ ਗਿਆ, ਨਾ ਕਿ ਸਹੀ ਆਰਡਰ ਵਾ। ਹਾਈ ਕੋਰਟ ਨੂੰ ਗੁੰਮਰਾਹ ਕੀਤਾ, ਜਦੋਂ ਹਾਈ ਕੋਰਟ ਕੋਈ ਦੂਜਾ ਪੱਖ ਹੀ ਨਹੀਂ ਪਹੁੰਚਿਆ, ਪਤਾ ਹੀ ਨਹੀਂ ਉੱਥੇ ਕੀ ਬਣਿਆ ਕੀ ਨਹੀਂ। ਇਹ ਜਿਹੜਾ ਵਾ ਇਹ ਹਾਈ ਕੋਰਟ ਨੂੰ ਜਿਹੜਾ ਸਾਡੀ ਪ੍ਰਸ਼ਾਸਨ ਅੱਗੇ ਇਹੋ ਅਪੀਲ ਆ ਵੀ ਹਾਈ ਕੋਰਟ ਨੂੰ ਰਿਪੋਰਟ ਬਣਾ ਕੇ ਭੇਜਣ ਵੀ ਅਸਲ 'ਚ ਗਰਾਊਂਡ ਦੇ ਵਿੱਚ ਕੀ ਹੈ, ਇਹਨਾਂ ਕਿਸ ਤਰ੍ਹਾਂ ਲੋਕਾਂ ਨੂੰ ਖੱਜਲ ਖਰਾਬ ਕੀਤਾ ਤੇ ਕਿਸ ਤਰ੍ਹਾਂ ਉਹਨਾਂ ਦੀਆਂ ਪ੍ਰਾਪਰਟੀਆਂ ਹੜੱਪਣਾ ਚਾਹੁੰਦੇ ਆ। ਤੇ ਮੇਰਾ ਮੰਨਣਾ ਵੀ ਹਾਈ ਕੋਰਟ ਵੀ ਗੱਲ ਸੁਣੂਗਾ।
ਹੁਣ ਕੀ ਅੱਜ ਤੁਹਾਡੇ ਵੱਲੋਂ ਮਿੱਥਿਆ ਗਿਆ?
ਸਾਡੇ ਵੱਲੋਂ ਇਹ ਆ ਵੀ ਚਾਹੇ ਸਾਨੂੰ ਜੇਲ੍ਹ ਹੀ ਡੱਕ ਦੇਣ, ਚਾਹੇ ਸਾਨੂੰ ਥਾਣਿਆਂ 'ਚ ਬੰਦ ਕਰ ਦੇਣ, ਅਸੀਂ ਇਹ ਕੋਠੀ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਬਹਿ ਕੇ ਜਿਹੜੀ ਗੱਲਬਾਤ ਆ ਟੇਬਲ ਟਾਕ ਤੇ ਉਹ ਕਰ ਲੈਣ, ਉਹਦੇ ਨਾਲ ਜਿਸ ਤਰ੍ਹਾਂ ਨਿਬੜਦਾ ਉਸ ਤਰ੍ਹਾਂ ਨਿਬੇੜ ਲੈਣ। ਧੰਨਵਾਦ ਜੀ।
ਸੁਸ਼ੀਲ ਮਲਹੋਤਰਾ ਜੀ।
ਕੀ ਮੈਟਰ ਹੈ?
ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਲਫਾ ਆਪਣਾ ਕੀ ਨਾ ਇੰਡੀਆ ਬੁੱਲ ਕੰਪਨੀ ਤੋਂ ਲੋਨ ਲਿੱਤਾ ਸੀਗਾ ਪੈਂਤੀ ਲੱਖ ਰੁਪਏ ਦਾ। ਸਾਡਾ ਅੱਛਾ ਵਿਵਹਾਰ ਦੇਖਦੇ ਹੋਇਆਂ ਦੁਬਾਰਾ ਕੰਪਨੀ ਨੇ ਪੱਚੀ ਲੱਖ ਦਾ ਲੋਨ ਹੋਰ ਦਿੱਤਾ, ਉਸ ਤੋਂ ਬਾਅਦ ਦਸ ਲੱਖ ਦਾ ਹੋਰ ਦਿੱਤਾ, ਕੁੱਲ ਸੱਤਰ ਲੱਖ ਦਾ ਲੋਨ ਲਿੱਤਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਮਹਾਮਾਰੀ ਆਉਣ ਦੇ ਕਾਰਨ ਸਾਰੇ ਪੂਰੇ ਇੰਡੀਆ ਨਹੀਂ, ਪੂਰੇ ਦੇਸ਼, ਪੂਰੇ ਹਰ ਪੂਰੇ ਵਰਲਡ ਦੇ ਵਿੱਚ ਹੀ ਇਹ ਪ੍ਰੋਬਲਮ ਆਈ, ਜਿੱਥੇ ਕਿ ਕਾਰੋਬਾਰ ਸਾਰਿਆਂ ਦੇ ਲੋਕਾਂ ਦੇ ਬੰਦ ਹੋ ਗਏ। ਕਾਰੋਬਾਰ ਬੰਦ ਹੋਣ ਤੋਂ ਬਾਅਦ ਅਸੀਂ ਇਹਨਾਂ ਦੇ ਦਫ਼ਤਰ 'ਚ ਗਏ ਹਾਂ, ਇੰਡੀਆ ਬੁੱਲ ਦੇ ਦਫ਼ਤਰ 'ਚ ਗਏ ਹਾਂ, ਉਹਨਾਂ ਨੂੰ ਕਿਹਾ ਵਾ ਵੀ ਸਾਡੇ ਕੋਲ ਹੁਣ ਕਿਸ਼ਤਾਂ ਅੱਗੋਂ ਭਰੀਆਂ ਨਹੀਂ ਜਾਣੀਆਂ, ਜੋ ਸਾਡਾ ਬਣਦਾ ਵਾ ਉਹਦੇ ਮੁਤਾਬਕ ਜੋ ਵੀ ਸੈਟਲਮੈਂਟ ਕਰਨੀ ਹੈ, ਜੋ ਵੀ ਘਟਾ ਵਧਾ ਕੇ ਇਹ ਸਾਨੂੰ ਦੱਸੋ, ਅਸੀਂ ਤੁਹਾਨੂੰ ਪੈਸੇ ਦੇ ਦਈਏ।
ਇਹ ਕਦੋਂ ਕੁ ਦੀ ਗੱਲ ਹੈ?
ਇਹ ਦੋ ਹਜ਼ਾਰ ਵੀਹ 'ਚ।
ਤੇ ਫਿਰ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਜੀ, ਇਹਨਾਂ ਕੋਲੋਂ ਅਸੀਂ ਸਟੇਟਮੈਂਟ ਲੈ ਲਈ। ਅਸੀਂ ਕਿਹਾ ਵੀ ਇਹ ਤੁਸੀਂ ਸਟੇਟਮੈਂਟ ਕਾਹਦੀ ਦਿੱਤੀ ਹੈ, ਜਿਹਦੇ ਵਿੱਚ ਕਿ ਸਾਡੀਆਂ ਇੱਕ ਸੌ ਅੱਸੀ ਕਿਸ਼ਤਾਂ ਦਾ ਲੋਨ ਸੀਗਾ, ਜਿਹਦੇ 'ਚੋਂ ਅਠਤਾਲੀ ਕਿਸ਼ਤਾਂ ਲਗਭਗ ਦੇ ਦਿੱਤੀਆਂ ਗਈਆਂ ਤੇ ਚਾਰ ਸੌ ਛਿਆਹਠ ਕਿਸ਼ਤਾਂ ਬੈਲੈਂਸ। ਦੂਸਰਾ ਲੋਨ ਇੱਕ ਸੌ ਅੱਸੀ ਕਿਸ਼ਤਾਂ ਵਾਲਾ ਸੀਗਾ, ਉਹ ਵੀ ਆ ਵੀ ਇੱਕ ਸੌ ਅੱਸੀ ਵਾਲਾ ਸੀਗਾ, ਉਹਦੇ ਵਿੱਚ ਤਿੰਨ ਸੌ ਪੈਂਹਠ, ਤਿੰਨ ਸੌ ਕਿੰਨੀਆਂ ਕਿਸ਼ਤਾਂ, ਪੈਂਹਠ ਕਿਸ਼ਤਾਂ ਉਹ ਵੀ ਬੈਲੈਂਸ। ਤੀਸਰਾ ਲੋਨ ਉਹ 'ਚ ਦੋ ਸੌ ਜਿਹੜਾ ਲਾਸਟ ਦਿੱਤਾ, ਉਹ 'ਚ ਦੋ ਸੌ ਪੈਂਤੀ ਕਿਸ਼ਤਾਂ ਬੈਲੈਂਸ। ਇਹ ਸਾਰੀਆਂ ਕਿਸ਼ਤਾਂ ਅਸੀਂ ਕਿਹਾ ਕਿਸ ਤਰ੍ਹਾਂ ਤੁਸੀਂ ਬਣਾਇਆ? ਮੈਂ ਕਿਹਾ ਵੀ ਆਰ ਬੀ ਆਈ ਨੇ ਤੇ ਰੇਟ ਆਫ ਇੰਟਰਸਟ ਘਟਾਇਆ ਵਾ, ਜਦਕਿ ਸਾਰੇ ਬੈਂਕਾਂ ਨੇ ਰੇਟ ਘਟਾਤਾ ਵਾ, ਤੇ ਤੁਸੀਂ ਕਾਹਦਾ ਵਧਾਉਂਦੇ ਹੋ? ਮੈਂ ਕਿਹਾ ਮੇਰਾ ਵੀ ਲੋਨ ਹੈਗਾ ਸੀ, ਐਚ ਡੀ ਬੀ ਦੇ ਵਿੱਚ ਲੋਨ ਸੀ, ਤੇ ਉਹਨਾਂ ਨੇ ਤੇ ਲੋ ਕਿਸ਼ਤ ਘਟਾਈ ਆ। ਕਹਿੰਦੇ ਜੀ ਐਚ ਡੀ ਬੀ ਵਾਲੇ ਐਚ ਡੀ ਐਫ ਸੀ ਦਾ ਜਿਹੜਾ ਉਹ ਬੱਚਾ ਵਾ, ਜੋ ਚਾਹਵੇ ਕਰ ਸਕਦੇ ਨੇ, ਅਸੀਂ ਨਹੀਂ ਕਰਦੇ। ਮੈਂ ਕਿਹਾ ਤੁਸੀਂ ਨੌ ਤੋਂ ਸਾਢੇ ਤੇਰਾਂ ਪਰਸੈਂਟ ਲੋਨ ਵਿਆਜ ਕਰ ਦੋਗੇ? ਕਹਿੰਦੇ ਹਾਂਜੀ। ਮੈਂ ਕਿਹਾ ਅਸੀਂ ਮੁਕਾਉਣਾ ਚਾਹੁੰਦੇ ਹਾਂ ਤੁਹਾਨੂੰ। ਉਹਨਾਂ ਨੇ ਉਸ ਵੇਲੇ ਵੀ ਸਾਨੂੰ ਕਿਹਾ ਜੀ ਇਹ ਅਜੇ ਤੁਹਾਡੇ ਨਾਲ ਸਾਡੀ ਨਹੀਂ ਮੁੱਕਣੀ, ਅਸੀਂ ਪੈਸੇ ਲੈਣੇ ਪੂਰੇ ਲੈਣੇ ਆ। ਜੇ ਅਸੀਂ ਇਹਨਾਂ ਦੇ ਕੋਲ ਪੂਰੇ ਪੈਸੇ ਵੀ ਲੈ ਕੇ ਚਲੇ ਜਾਂਦੇ ਇਹਨਾਂ ਦੇ ਮੁਤਾਬਕ, ਇਹਨਾਂ ਦਾ ਇੱਕ ਰੂਲ ਹੈਗਾ ਵਾ, ਚਾਹੇ ਇਹ ਵਾ ਕੋਈ ਵੀ ਪ੍ਰਾਈਵੇਟ ਬੈਂਕ ਹੈਗਾ ਵਾ, ਇਹ ਕਦੀ ਗਾਹਕ ਨੂੰ ਛੱਡਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਨੇ ਫਸਿਆ ਹੀ ਰਵੇ। ਉਸ ਵੇਲੇ ਉਹਨੂੰ ਇਹੋ ਜਿਹੀਆਂ ਸ਼ਰਤਾਂ ਸੁਣਾਉਣਗੇ ਕਿ ਉਹ ਇਹ ਉਹ ਸੋਚੇ ਕਿ ਯਾਰ ਮੈਂ ਲੋਨ ਹੀ ਭਰ ਲਾਂ ਜਾਂ ਜਾਂ ਕੋਈ ਹੱਲ ਨਹੀਂ ਗਾ।
ਕਿਹੜੇ ਬੈਂਕ ਤੋਂ ਲਿਆ ਸੀ ਇਹ?
ਇੰਡੀਆ ਬੁੱਲ ਤੋਂ। ਇੰਡੀਆ ਬੁੱਲ ਬੈਂਕ ਨਹੀਂ, ਇੱਕ ਪ੍ਰਾਈਵੇਟ ਫਾਈਨੈਂਸ ਕੰਪਨੀ ਆ, ਇਹਨਾਂ ਕੋਲੋਂ ਲੋਨ ਲਿੱਤਾ ਸੀ। ਇਹਨਾਂ ਨੇ ਫ- ਸਾਨੂੰ ਫਸਾਉਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਬਣਾਇਆ। ਜਿੰਨੀ ਵਾਰੀ ਇਹਨਾਂ ਨੇ ਬੁਲਾਇਆ, ਅਸੀਂ ਉਨੀ ਵਾਰੀ ਇਹਨਾਂ ਦੇ ਨਾਲ ਗੱਲਬਾਤ ਕਰਨ ਗਏ ਆ, ਲੇਕਿਨ ਇਹਨਾਂ ਦਾ ਇੱਕੋ ਹੀ ਮਕਸਦ ਹੈਗਾ ਵਾ ਕਿ ਜਿਹੜਾ ਘਰ ਦੇ ਉੱਤੇ ਅਸੀਂ ਲੋਨ ਦਿੱਤਾ ਤੇ ਕਬਜ਼ਾ ਕਰਨਾ ਵਾ। ਇਸ ਵਕਤ ਇਹ ਲੋਕਾਂ ਦੇ ਨਾਲ ਬਹੁਤ ਧੱਕਾ ਕਰਦੇ ਪਏ ਨੇ ਜਗ੍ਹਾ ਜਗ੍ਹਾ। ਹੁਣ ਸਾਡੇ ਨਾਲ ਤੇ ਕਿਸਾਨ ਯੂਨੀਅਨ ਖੜੀ ਆ, ਇਹਨਾਂ ਦੇ ਕਾਰਨ ਸਾਡਾ ਤੇ ਬਚਾਅ ਹੋਇਆ ਦਾ ਵਾ। ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਉੱਤੇ ਕਬਜ਼ੇ ਕਰਦੇ ਪਏ ਨੇ, ਇਹ ਬਾਅਦ ਵਿੱਚ ਉਹਨਾਂ ਨੂੰ ਘਰੋਂ ਬੇਘਰ ਕਰਕੇ ਤੇ ਉਹਨਾਂ ਘਰਾਂ ਨੂੰ ਵੇਚਣਾ ਲਾ ਦਿੰਦੇ ਨੇ। ਉਹ ਵੀ ਸਾਡੇ ਕੋਲ ਪ੍ਰੂਫ ਹੈਗੇ ਨੇ, ਜਿਹੜੇ ਨੂੰ ਇਹ ਬਾਅਦ ਦੇ ਵਿੱਚ ਲੋਕਾਂ ਨੂੰ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਵੇਚਣਾ ਇਹਨਾਂ ਕੋਠੀਆਂ ਨੂੰ। ਇਹ ਸਾਰਾ ਕੁਝ ਮੈਂ ਚਾਹੁੰਦਾ ਵਾਂ ਵੀ ਇਹਨਾਂ ਕੰਪਨੀਆਂ ਦੀ ਇਹਨਾਂ ਕੰਪਨੀਆਂ ਦੀ ਜਾਂਚ ਕਰਨੀ ਚਾਹੀਦੀ ਹੈ ਸਰਕਾਰ ਵੱਲੋਂ ਵੀ ਲੋਕਡਾਊਨ ਤੋਂ ਬਾਅਦ ਜਿਹੜਾ ਤਗੜਾ ਘਪਲਾ ਬਹੁਤ ਜ਼ਿਆਦਾ ਹੋਇਆ, ਜੇ ਸਰਕਾਰ ਸੱਚੀ ਸੁੱਚੀ ਹੋ ਕੇ ਇਹਨਾਂ ਦੀ ਜਾਂਚ ਕਰੇਗੀ ਨਾ, ਤੇ ਅੱਜ ਹੀ ਇਹਨਾਂ ਦੇ ਲਾਇਸੈਂਸ ਕੈਂਸਲ ਹੋਣਗੇ।
ਇਹ ਕਿੰਨਾ ਪੈਸਾ ਸੀ ਤੇ ਕਿੰਨਾ ਦਿੱਤਾ ਤੁਸੀਂ ਤੇ ਕਿੰਨਾ ਰਹਿ ਗਿਆ?
ਸੱਤਰ ਲੱਖ ਦਾ ਲੋਨ ਸੀਗਾ, ਤਰਤਾਲੀ ਲੱਖ ਰੁਪਇਆ ਦੇਤਾ। ਇੱਕ ਲੋਨ ਹੋਰ ਕਿਸ ਨਾਂ ਦੇ ਪਾਉਂਦੇ ਪਏ ਨੇ ਕਿ ਜੀ ਤੁਸੀਂ ਲੋਕਡਾਊਨ ਤੋਂ ਬਾਅਦ ਸਰਕਾਰ ਨੇ ਕਿਹਾ ਵੀ ਇਹਨਾਂ ਨੂੰ ਸਿੱਧਿਆਂ ਕਰੋ ਤਾਂ ਕਿ ਕਿਸ਼ਤਾਂ ਭਰਨ ਯੋਗ ਹੋ ਜਾਣ, ਕਿਸ਼ਤਾਂ ਭਰਨ ਵਾਸਤੇ ਇਹਨਾਂ ਨੂੰ ਲੋਨ ਦਿਓ। ਇਹਨਾਂ ਨੇ ਕੀ ਕੀਤਾ? ਇਹ ਸੱਤਰ ਲੱਖ ਉਹਨੇ ਛਿਹੱਤਰ ਹਜ਼ਾਰ ਦਿੱਤਾ, ਅੱਜ ਉਹਨਾਂ ਦੇ ਖਾਤੇ 'ਚ ਪਾਤਾ। ਅਗਲੇ ਦਿਨ ਬੈਂਕ ਕਰਮਚਾਰੀ ਆਂਦਾ ਵਾ, ਕਹਿੰਦੇ ਜੀ ਕਢਾ ਦਿਓ। ਉਹ ਕਹਿੰਦੇ ਜੀ ਸਾਡੇ ਤੇ ਈ ਸੀ ਐਸ ਲੱਗਾ ਦਾ ਵਾ। ਕਹਿੰਦੇ ਨਹੀਂ, ਤੁਸੀਂ ਕਢਾ ਕੇ ਦਿਓ, ਅਸੀਂ ਤੁਹਾਨੂੰ ਰਸੀਦ ਦਿਆਂਗੇ। ਇਸ ਤਰ੍ਹਾਂ ਹੀ ਪੈਸੇ ਅਗਲੇ ਦਿਨ ਕਢਾਉਂਦੇ ਨੇ।
ਉਹਨਾਂ ਕੋਲ ਲੈ ਜਾਂਦੇ ਨੇ, ਕਹਿੰਦੇ ਰਸੀਦ ਦਿਆਂਗੇ। ਕੋਈ ਰਸੀਦ ਦਿੱਤੀ, ਕੋਈ ਨਹੀਂ ਦਿੱਤੀ, ਕੁਛ ਨਹੀਂ, ਮਤਲਬ ਕਿ ਅੰਨੀ ਰਵਾਈ ਹੈ। ਉਹਦਾ ਵੀ ਇਹਨਾਂ ਨੇ ਅੱਠ ਦਸ ਲੱਖ ਰੁਪਇਆ ਲੋਨ ਬਣਾਤਾ ਵਾ। ਜਿਹੜੇ ਪੈਸੇ ਉਸ ਵੇਲੇ ਇਹਨਾਂ ਨੂੰ ਇਹ ਕਿਹਾ ਗਿਆ ਵਾ ਕਿ ਤੁਹਾਡੀਆਂ ਕਿਸ਼ਤਾਂ ਸਿੱਧੀਆਂ ਰਹਿਣਗੀਆਂ, ਤੁਹਾਡਾ ਰਿਕਾਰਡ ਬੈਂਕ 'ਚ ਖਰਾਬ ਨਹੀਂ ਹੋਏਗਾ, ਇਸ ਵਾਸਤੇ ਤੁਹਾਨੂੰ ਦੇਂਦੇ ਆ, ਜਦੋਂ ਕਿ ਸਰਕਾਰ ਦਾ ਆਰਡਰ ਸੀ ਕਿ ਇਹ ਕਿਸ਼ਤਾਂ ਭਰਨ ਯੋਗ ਹੋ ਜਾਣ। ਦੇਖੋ, ਮੈਨੂੰ ਦੱਸੋ, ਇਸ ਤਰ੍ਹਾਂ ਦਾ ਲੋਨ, ਤੁਸੀਂ ਵੀ ਪੱਤਰਕਾਰ ਹੋ, ਤੁਹਾਡੇ ਥਰੂ ਹੀ ਸਾਡੀ ਆਵਾਜ਼ ਜਾ ਸਕਦੀ ਹੈ, ਇਸ ਤਰ੍ਹਾਂ ਦਾ ਵੀ ਕੋਈ ਲੋਨ ਹੁੰਦਾ ਵਾ ਕਿ ਛਿਹੱਤਰ ਹਜ਼ਾਰ ਅੱਜ ਦਿੱਤਾ ਤੇ ਕੱਲ੍ਹ ਕਢਾ ਲਿਆ, ਅਗਲੇ ਮਹੀਨੇ ਫਿਰ ਗਏ ਛਿਹੱਤਰ ਹਜ਼ਾਰ ਦਿੱਤਾ ਫਿਰ ਕਢਾ ਲਿਆ, ਅਗਲੇ ਦਿਨ ਹੀ ਫਿਰ ਕਢਾ ਲਿਆ? ਇਹ ਵੀ ਕੋਈ ਲੋਨ ਹੁੰਦਾ ਵਾ? ਇਸ ਲੋਨ ਦੇ ਨਾਲ ਸਿੱਧਾ ਕੀ ਹੋਏਗਾ ਤੇ ਇਹਨਾਂ ਨੂੰ ਕਿਸ਼ਤਾਂ ਕੀ ਦੇਗਾ? ਜਿੰਨੀਆਂ ਕਿਸ਼ਤਾਂ ਘਟਾਉਣ ਤੋਂ ਬਾਅਦ ਫਿਰ ਇਹਨਾਂ ਦੇ ਕੋਰਟ ਕਚਹਿਰੀਆਂ ਦੇ, ਜਿੱਥੇ ਸਾਡੀ ਕੋਈ ਸੁਣਾਈ ਕਿਤੇ ਵੀ ਨਹੀਂ ਹੋਈ, ਸਾਨੂੰ ਨਾ ਹੀ ਕਿਸੇ ਨੇ ਦੱਸਿਆ ਗਿਆ। ਉਸ ਤੋਂ ਬਾਅਦ ਇਹ ਕਬਜ਼ਾ ਲੈਣ ਆਏ ਇੱਥੇ ਸਾਡੇ, ਇੱਥੇ ਕਿਸਾਨ ਭਰਾ ਸਾਡੇ ਨਾਲ ਬੈਠੇ ਸੀਗੇ, ਉਹਨਾਂ ਨੇ ਸਾਨੂੰ ਬਚਾ ਲਿੱਤਾ ਉਸ ਵੇਲੇ। ਇਹਨਾਂ ਨਾਲ ਗੱਲ ਹੋਈ, ਇਹਨਾਂ ਦੇ ਅਫਸਰ ਅੰਦਰ ਬੈਠ ਕੇ ਕੀ ਕਹਿੰਦੇ ਆ, ਤਹਿਸੀਲਦਾਰ ਸਾਹਿਬ ਨੇ ਐਸ ਐਚ ਓ ਸਾਹਿਬ ਦੇ ਸਾਹਮਣੇ ਬਹਿ ਕੇ ਕੀ ਕਹਿੰਦੇ ਆ ਜੀ, ਸਾਡਾ ਸੱਠ ਪੈਂਹਠ ਲੱਖ ਦੇ ਵਿੱਚ ਵਿੱਚ ਸਾਡਾ ਮੁਕਾ ਦਿਓ ਜੀ। ਅਸੀਂ ਕਿਹਾ ਵੀ ਸਾਡੇ ਕੋਲ ਚਾਲੀ ਪੰਤਾਲੀ ਲੱਖ ਤੋਂ ਵੱਧ ਨਹੀਂ ਹੋਣਾ,
ਹੂੰ
ਚਾਲੀ ਪੰਤਾਲੀ ਲੱਖ ਤੋਂ ਵੱਧ ਨਹੀਂ ਹੋਣਾ। ਇਹ ਕਹਿੰਦੇ ਜੀ ਸੱਠ ਪੈਂਹਠ ਤੋਂ ਵੱਧ ਹੋਣਾ। ਉਸ ਤੋਂ ਬਾਅਦ ਇਹਨਾਂ ਦਾ ਚੰਡੀਗੜ੍ਹੋਂ ਕੋਈ ਅਫਸਰ ਆਇਆ ਵਾ ਰੋਹਿਤ, ਜਿਹੜਾ ਇੱਕ ਆਪਣਾ ਪਰਸਨਲ ਇਸ਼ੂ ਬਣਾ ਕੇ ਬੈਠਾ ਦਾ ਵਾ ਕਿ ਮੈਂ ਕਬਜ਼ਾ ਹੀ ਲੈਣਾ ਵਾ, ਮੇਰਾ ਰਿਕਾਰਡ ਹੈਗਾ ਕਿ ਮੈਂ ਕਬਜ਼ਾ ਹੀ ਲੈਣਾ।
ਹੁਣ ਤੁਹਾਡੇ ਵੱਲੋਂ ਕੋਈ ਇਹਦੇ ਕਾਗਜ਼ ਪੱਤਰ ਜਿਹੜੇ ਦਾਇਰ ਕੀਤੇ ਗਏ ਜਾਂ ਕੀ ਅੱਗੋਂ ਤੁਹਾਡੀ ਅ, ਜਿਹੜੀ
ਸਾਨੂੰ ਕੁਝ ਪਤਾ ਹੀ ਨਹੀਂ ਹੈਗਾ। ਹਾਈ ਕੋਰਟ ਤੋਂ ਵਨ ਸਾਈਡਡ ਆਰਡਰ, ਇਸ ਤਰ੍ਹਾਂ ਦਾ ਕੋਈ ਹਾਈ ਕੋਰਟ ਤਾਂ ਮੈਂ ਨਹੀਂ ਸਮਝਦਾ ਵੀ ਇਸ ਤਰ੍ਹਾਂ ਦੀ ਸਾਡੇ ਦੇਸ਼ ਦੇ ਵਿੱਚ ਹਾਈ ਕੋਰਟ ਦਾ ਇਹੋ ਜਿਹਾ ਸਿਸਟਮ ਚੱਲਦਾ ਪਿਆ ਵਾ। ਇੱਕ ਬੰਦਾ ਗਿਆ ਜਾ ਕੇ ਕਹਿੰਦਾ ਜੀ ਇਹ ਤੁਹਾਡੇ ਖਿਲਾਫ ਆਰਡਰ ਹੈਗੇ ਨੇ, ਡੀਸੀ ਪਾਰਟੀ ਹੈ, ਕਮਿਸ਼ਨਰ ਪਾਰਟੀ ਹੈ, ਕਿਸ ਤਰ੍ਹਾਂ ਹੋ ਗਿਆ ਉਹ ਸਾਨੂੰ ਪਤਾ ਹੀ ਨਹੀਂ ਹੈਗਾ। ਹਾਈ ਕੋਰਟ ਇਸ ਤਰ੍ਹਾਂ ਹੀ ਬਣਾ ਦਿੰਦੀ ਗੱਲ ਆ।
ਹੁਣ ਕੀ ਤੁਹਾਡੀ ਅਗਲੀ ਰ- ਕੀ ਨੀਤੀ ਰਹੇਗੀ ਤੁਹਾਡੀ?
ਪਰ ਇਹਨਾਂ ਨੇ ਜਿਹੜਾ ਹਾਈ ਕੋਰਟ ਤੋਂ ਆਰਡਰ ਆਇਆ ਨਾ, ਮੈਂ ਉਸ ਆਰਡਰ ਨੂੰ ਨਹੀਂ ਮੰਨਦਾ ਕਿ ਹਾਈ ਕੋਰਟ ਦਾ ਆਰਡਰ ਨਹੀਂ ਹੋਏਗਾ। ਇਹ ਇਸ ਤਰ੍ਹਾਂ ਹੀ ਹੋਇਆ ਵਾ ਜਿਸ ਤਰ੍ਹਾਂ ਦਫ਼ਤਰਾਂ ਦੇ ਅੰਦਰ ਕੋਈ ਬੰਦੇ ਬੈਠੇ ਹੁੰਦੇ ਨੇ ਨਾ, ਆ ਯਾਰ ਆਰਡਰ ਕਢਾ ਦੀ ਯਾਰ, ਆਹ ਸਾਈਨ ਕੀਤੇ, ਫੜ ਪੈਸੇ, ਇਹ ਉਹ ਵਾਲਾ ਆਰਡਰ ਹੈਗਾ ਵਾ। ਇਹ ਕਿਸੇ ਜੱਜ ਦਾ ਆਰਡਰ ਨਹੀਂ ਹੋ ਸਕਦਾ, ਕਿਉਂਕਿ ਜੱਜ ਪੜ੍ਹੇ ਲਿਖੇ ਹੁੰਦੇ ਨੇ। ਜੱਜ ਦਾ ਮਤਲਬ ਹੈਗਾ ਜੱਜਮੈਂਟ। ਇਹ ਵੀ ਕੋਈ ਜੱਜਮੈਂਟ ਹੋ ਸਕਦੀ ਹੈ ਕਿ ਡੇਢ ਮਹੀਨਾ ਪਹਿਲਾਂ ਆਪਾਂ ਮੀਟਿੰਗ 'ਚ ਬੈਠੇ ਹੋਈਏ ਤੇ ਉਸ ਤੋਂ ਬਾਅਦ ਹਾਈ ਕੋਰਟ ਜਾਣ ਤੇ ਹਾਈ ਕੋਰਟ ਤੋਂ ਇਹ ਆਰਡਰ ਲੈ ਕੇ ਆ ਜਾਣਗੇ ਕਿ ਤੁਹਾਡੇ ਖਿਲਾਫ ਹੈਗਾ ਜੀ, ਤੁਸੀਂ ਖਾਲੀ ਕਰੋ ਜਗ੍ਹਾ।
ਹੁਣ ਕੀ ਨੀਤੀ ਤੁਹਾਡੀ ਅੱਗੋਂ, ਕੀ ਤੁਹਾਡਾ ਰਹੇਗਾ?
ਅਸੀਂ ਪੈਸੇ ਦੇਣ ਲਈ ਤਿਆਰ ਹਾਂ। ਤਰਤਾਲੀ ਲੱਖ ਰੁਪਇਆ ਸੱਤਰ ਲੱਖ ਦੇ ਲੋਨ ਚੋਂ ਦੇਤਾ ਵਾ, ਬਾਕੀ ਸਤਾਈ ਲੱਖ ਰੁਪਇਆ ਉਹਨਾਂ ਦਾ ਰਹਿੰਦਾ। ਨਾਲ ਦਾ ਘਰ ਵੇਚ ਦਿੱਤਾ ਗਿਆ ਪੰਤਾਲੀ ਲੱਖ ਰੁਪਏ ਦਾ। ਨਾਲ ਦਾ ਘਰ ਵੇਚਤਾ ਪੰਤਾਲੀ ਲੱਖ ਰੁਪਏ ਦਾ, ਐਸੇ ਕਾਰਨ ਹੀ ਉਹਨਾਂ ਦੇ ਫਾਦਰ ਦਾ ਘਰ ਹੀ ਨਾਲ ਦਾ, ਫਾਦਰ ਨੇ ਵੇਚਤਾ ਵੀ ਤੇਰਾ ਲੋਨ ਦਾ ਕੇਸ ਮੁਕਾਈ ਆਪਾਂ, ਐਨੇ ਕੰਜਰਖਾਨੇ 'ਚ ਕੀ ਲੈਣਾ ਦੇਣਾ। ਸੱਤਰ ਲੱਖ ਰੁਪਇਆ ਬਣਦਾ ਸੀ ਤੇ ਤੇਈ ਲੱਖ ਇਹਨਾਂ ਦਾ ਸਤਾਈ ਲੱਖ ਲਗਭਗ ਬਣਦਾ ਵਾ। ਤੀਹ, ਪੈਂਤੀ, ਚਾਲੀ, ਪੰਤਾਲੀ, ਉਹ ਕਹਿੰਦੇ ਨੇ ਇੱਕੋ ਹੀ ਗੱਲ ਹੈ ਕਿ ਤੁਹਾਡੇ ਕੋਲੋਂ ਅਸੀਂ ਕਬਜ਼ਾ ਹੀ ਲੈਣਾ ਹੈ।
ਠੀਕ ਹੈ, ਤੁਸੀਂ ਦੇਣਾ ਚਾਹੁੰਦੇ ਹੋ?
ਹਾਂਜੀ, ਦੇਣਾ ਚਾਹੁੰਦੇ ਹਾਂ ਅਸੀਂ, ਲੋਨ ਦੇ ਪੈਸੇ ਦੇਣਾ ਚਾਹੁੰਦੇ ਹਾਂ। ਉਹ ਇੱਕ ਬੰਦਾ ਜਦੋਂ ਕੋਈ ਡਿਫਾਲਟਰ ਹੋ ਜਾਂਦਾ ਨਾ, ਅਸੀਂ ਸੁਣਦੇ ਰਹਿੰਦੇ ਹਾਂ ਗੱਲਾਂ ਨੂੰ, ਕੋਈ ਡਿਫਾਲਟਰ ਹੋ ਜਾਂਦਾ, ਕਿੰਨੇ ਦਾ ਲੋਨ ਹੈਗਾ ਤੇਰਾ? ਲੱਖ ਰੁਪਏ ਦਾ ਜੀ। ਬੰਦਾ ਹੀ ਡਿਫਾਲਟਰ ਹੋ ਗਿਆ, ਬੈਂਕ ਕਹਿੰਦਾ ਮੈਨੂੰ ਪੰਜ ਦਸ ਹਜ਼ਾਰ ਹੀ ਦੇ ਦੇ।
ਬੈਂਕ ਕਹਿੰਦਾ ਮੈਨੂੰ ਪੰਜ ਦਸ ਹਜ਼ਾਰ ਦੇ ਦੇ। ਇਹਨਾਂ ਨੂੰ ਇਹਨਾਂ ਦੀ ਅਮਾਉਂਟ ਮਿਲਦੀ ਪਈ ਹੈ, ਇਹਨਾਂ ਦੀ ਅਮਾਉਂਟ ਤੋਂ ਬਾਅਦ ਵੀ ਪੰਦਰਾਂ ਲੱਖ ਰੁਪਇਆ ਵੱਧ, ਪੰਦਰਾਂ ਅਠਾਰਾਂ ਲੱਖ ਰੁਪਇਆ ਵੱਧ ਮਿਲਦਾ ਪਿਆ, ਉਹ ਵੀ ਲੈਣ ਲਈ ਤਿਆਰ ਨਹੀਂ ਹੈਗੇ।
ਮੰਗ ਕਰਦੇ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਇਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ, ਇਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਇਹ ਇੱਕ ਜਾਂਚ ਦਾ ਵਿਸ਼ਾ ਵਾ। ਅਗਰ ਇਹ ਜਾਂਚ ਦਾ ਜਾਂਚ ਨਹੀਂ ਹੁੰਦੀ ਤਾਂ ਮੈਂ ਤਾਂ ਇਹੋ ਹੀ ਕਹਾਂਗਾ ਕਿ ਸ਼ਾਸਨ ਤੇ ਪ੍ਰਸ਼ਾਸਨ ਕਿਸੇ ਕੰਮ ਦਾ ਹੀ ਨਹੀਂ ਹੈਗਾ। ਇਹ ਜਾਂਚ ਬਹੁਤ ਜ਼ਰੂਰੀ ਹੈ, ਇਸ ਕੰਪਨੀ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਸਾਡੇ ਨਾਲ ਤਾਂ ਜੋ ਹੋਣਾ ਸੋ ਦੇਖੀ ਜਾਏਗੀ, ਲੇਕਿਨ ਇਹਨਾਂ ਦੀ ਜਾਂਚ ਬਹੁਤ ਜ਼ਰੂਰੀ ਹੈਗੀ ਹੈ, ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਉਹ ਤੁਹਾਡੇ ਮਾਧਿਅਮ ਤੋਂ ਅਸੀਂ ਇਹ ਸਰਕਾਰ ਨੂੰ ਅਪੀਲ ਕਰਾਂਗੇ, ਪੰਜਾਬ ਗੌਰਮੈਂਟ ਨੂੰ, ਦੇਸ਼ ਦੀ ਇੰਡੀਆ ਗੌਰਮੈਂਟ ਨੂੰ, ਸ਼ਾਸਨ ਪ੍ਰਸ਼ਾਸਨ 'ਚ ਜਿੰਨੇ ਵੀ ਲੋਕ ਜ਼ਿੰਮੇਵਾਰ ਇਹਨਾਂ ਦੇ ਉੱਪਰ ਬੈਠੇ ਨੇ, ਇਹਨਾਂ ਦੀ ਜਾਂਚ ਜ਼ਰੂਰ ਕਰਨ ਕਿ ਇਹਨਾਂ ਨੇ ਕਿਹੜੇ ਘਪਲੇ ਕੀਤੇ ਨੇ ਲੋਕਡਾਊਨ ਦੇ ਦੌਰਾਨ। ਜਿਹੜੀਆਂ ਲੋਕਾਂ ਦੀਆਂ ਇੱਕ ਸੌ ਅੱਸੀ ਤੋਂ ਚਾਰ ਸੌ ਛਿਆਹਠ ਕਿਸ਼ਤਾਂ ਹੋ ਗਈਆਂ, ਕਿਉਂ ਕਿਸ਼ਤਾਂ ਹੋ ਗਈਆਂ ਨੇ ਜੀ? ਅਜੇ ਲੋਕਡਾਊਨ ਹੋਣਾ ਕਿਸੇ ਲੋਕਾਂ ਦੇ ਵੱਸ ਦਾ ਕੰਮ ਨਹੀਂ ਹੈਗਾ। ਇਹ ਇੱਕ ਕੁਦਰਤੀ ਆਪਦਾ ਸੀਗੀ ਜਿਹਨੂੰ ਸਭ ਕਿਸੇ ਹਰ ਕਿਸੇ ਨੇ ਭੁਗਤਿਆ ਵਾ, ਲੇਕਿਨ ਇਹਨਾਂ ਦੀ ਸਜ਼ਾ ਇਹ ਲੋਕ ਕਿਸ ਤਰ੍ਹਾਂ ਦਿੰਦੇ ਪਏ ਨੇ ਲੋਕਾਂ ਨੂੰ, ਇਹ ਮਰਨ ਤੇ ਮਜਬੂਰ ਕਰਦੇ ਪਏ ਨੇ ਕਿ ਲੋਕ ਮਰਨ। ਇਹ ਤੁਹਾਨੂੰ ਹੁਣੇ ਹੁਣੇ ਸਾਡੇ ਪ੍ਰਧਾਨ ਰਾਣੇ ਇੱਕ ਸਪੀਚ ਦੇ ਦੌਰਾਨ ਦੱਸਿਆ ਸੀਗਾ, ਕਿਸੇ ਨੇ ਟਰੱਕ ਲਿੱਤਾ ਸੀਗਾ ਤੇ ਬੈਂਕ ਨੇ ਉਹਦਾ ਟਰੱਕ ਵੀ ਲੈ ਲਿਆ ਤੇ ਉਹਨਾਂ ਛੇ ਜਣਿਆਂ ਨੇ ਖੁਦਕੁਸ਼ੀ ਕੀਤੀ। ਇਹ ਲੋਕ ਚਾਹੁੰਦੇ ਨੇ ਵੀ ਇਹ ਵੀ ਖੁਦਕੁਸ਼ੀ ਕਰ ਲੈਣਗੇ, ਖੁਸ਼ੀ ਮਰਨ ਤੋਂ ਬਾਅਦ ਇਹਨਾਂ ਨੂੰ ਮਾਫ ਕਰ ਦੇਣਗੇ, ਲੇਕਿਨ ਹੁਣ ਕਿਸੇ ਤਰ੍ਹਾਂ ਦੀ ਸੈਟਲਮੈਂਟ ਕਰਨ ਲਈ ਇਹ ਤਿਆਰ ਨਹੀਂ ਹੈਗੇ। ਇਹਨਾਂ ਦੀ ਜਾਂਚ ਬਹੁਤ ਜ਼ਰੂਰੀ ਹੈ। ਬਾਰ-ਬਾਰ ਡਿਮਾਂਡ ਕਰਨਾ ਵਾ, ਤੁਹਾਡੇ ਮਾਧਿਅਮ ਤੋਂ ਡਿਮਾਂਡ ਕਰਨਾ ਵਾ ਕਿ ਇੰਡੀਆ ਬੁੱਲ ਦੀ ਜਾਂਚ ਕੀਤੀ ਜਾਵੇ। ਇਹਨਾਂ ਦੀ ਪੂਰੇ ਇੰਡੀਆ ਦੇ ਵਿੱਚ ਕੀ ਹਾਲ ਹੋਏਗਾ, ਹਜ਼ਾਰਾਂ ਲੱਖਾਂ ਤੋਂ ਲੱਖਾਂ ਦੀ ਤੌਰ ਤੇ ਇਹਨਾਂ ਦੇ ਗਾਹਕ ਹੈਗੇ ਨੇ। ਇਹ ਸਾਰਿਆਂ ਨਾਲ ਹੀ ਬੀਤੀ ਹੈ। ਇਹ ਸਿਰਫ ਕੀ ਹੈਗਾ ਵਾ, ਉਹਨਾਂ ਲੋਕਾਂ ਨੂੰ ਪਤਾ ਨਹੀਂ ਹੈਗਾ। ਹਰ ਕੋਈ ਆਪਣੀ ਇੱਜ਼ਤ ਬਚਾਉਣ ਲਈ, ਹਰ ਕੋਈ ਆਪਣੀ ਇੱਜ਼ਤ ਬਚਾਉਣ ਲਈ ਇਹਨਾਂ ਨੂੰ ਪੈਸੇ ਵੀ ਭਰੀ ਜਾਂਦੇ ਨੇ ਤੇ ਕਈ ਲੋਕ ਜਿੱਦਾਂ ਦੀ ਕੁਰਕੀ ਹੁੰਦੀ ਉਹ ਚੁੱਪ ਕਰਕੇ ਨਿਕਲ ਜਾਂਦੇ ਨੇ, ਚੁੱਪ ਚੁੱਪ ਕਰਕੇ ਨਿਕਲ ਜਾਂਦੇ ਨੇ। ਇਹਨਾਂ ਦੀ ਧੱਕੇਸ਼ਾਹੀ ਚੱਲਦੀ ਪਈ ਹੈ। ਇਹ ਸਿਰਫ ਕਿਸਾਨ ਭਰਾਵਾਂ ਦੀ ਬਹੁਤ ਮਿਹਰਬਾਨੀ ਹੈ, ਇਹਨਾਂ ਨੇ ਸਾਨੂੰ ਬਚਾਇਆ ਦਾ ਵੇ, ਇਹਨਾਂ ਦੇ ਕਾਰਨ ਹੀ ਅੱਜ ਆਪਣੇ ਘਰ 'ਚ ਬੈਠੇ ਆ, ਨਹੀਂ ਤੇ ਇਹਨਾਂ ਵੱਲੋਂ ਕੋਈ ਕਮੀ ਨਹੀਂ ਹੈਗੀ, ਕੋਈ ਕਸਰ ਨਹੀਂ ਛੱਡੀ ਗਈ ਘਰੋਂ ਬਾਹਰ ਕੱਢਣ ਲਈ। ਜ਼ਬਰਦਸਤੀ ਜ਼ਬਰਦਸਤੀ ਕੀਤੀ ਗਈ ਹੈ, ਅੰਦਰ ਅਟੈਕ ਕੀਤਾ ਗਿਆ, ਪੁਲਿਸ ਨੇ ਅਟੈਕ ਕੀਤਾ ਗਿਆ ਵਾ, ਈਵਨ ਕਿ ਲੇਡੀਜ਼ ਤੱਕ ਨੂੰ ਖਿੱਚਿਆ ਗਿਆ ਵਾ ਸਾਰਿਆਂ ਨੂੰ। ਪ੍ਰਧਾਨ ਸਾਡੇ ਪ੍ਰਧਾਨ ਕਿਸਾਨ ਯੂਨੀਅਨ ਦੇ ਪ੍ਰਧਾਨ ਇੰਨੇ ਰਿਸਪੈਕਟਡ ਨੇ, ਐਡੇ ਵਧੀਆ ਬੰਦੇ ਨੇ, ਲੋਕ ਉਹਨਾਂ ਨੂੰ ਪੂਜਦੇ ਆ, ਲੋਕ ਉਹਨਾਂ ਨੂੰ ਪੂਜਦੇ ਆ। ਇੱਥੇ ਆਣ ਕੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਫੜ ਕੇ ਨਾ ਗਲੋਂ ਫੜ ਕੇ, ਹੱਥੋਂ ਫੜ ਕੇ ਖਿੱਚਿਆ ਬਾਹਰ ਨੂੰ, ਉਹਨਾਂ ਨੂੰ ਧੱਕੇ ਮਾਰੇ ਗਏ ਨੇ ਬਕਾਇਦਾ। ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਕਿਸਾਨ ਕਾਹਦੇ ਲਈ ਬੈਠੇ ਨੇ? ਇਹਨਾਂ ਨੂੰ ਕੀ ਕੰਮ ਹੈਗਾ ਵਾ? ਇਹ ਆਪਣੇ ਲਈ ਨਹੀਂ ਬੈਠੇ ਤੇ ਇਹ ਲੋਕਾਂ ਲਈ ਬੈਠੇ ਆ। ਇਹ ਠੀਕ ਹੈਗਾ ਵਾ ਵੀ ਅੱਜ ਲੋਕਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ। ਕੱਲ੍ਹ ਕੱਲ੍ਹ ਇੱਕ ਦਿਨ ਇਹੋ ਜਿਹਾ ਵੀ ਆਏਗਾ, ਇਹਨਾਂ ਸ਼ਹਿਰ ਵਾਸੀਆਂ ਨੂੰ ਲੋੜ ਪਏਗੀ ਕਿਸਾਨਾਂ ਦੀ। ਕਿਉਂ? ਕਿਉਂਕਿ ਸ਼ਾਸਨ ਤੇ ਪ੍ਰਸ਼ਾਸਨ ਦੇ ਵਿੱਚ ਕਿਤੇ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਕਿਉਂਕਿ ਸ਼ਾਸਨ ਨੇ ਤੁਹਾਡੇ ਕੋਲ ਉਦੋਂ ਆਉਣਾ ਵਾ ਜਦੋਂ ਉਹਨਾਂ ਨੂੰ ਵੋਟ ਚਾਹੀਦੇ ਨੇ, ਵੋਟ ਲੈ ਕੇ ਉਹ ਆਪਣੇ ਘਰਾਂ 'ਚ। ਅੱਜ ਇੱਥੇ ਕੀ ਹੋ ਰਿਹਾ ਵਾ? ਪ੍ਰਸ਼ਾਸਨ ਦੇ ਕਿਸੇ ਬੰਦੇ ਨੂੰ, ਸ਼ਾਸਨ ਦੇ ਜਿਨ੍ਹਾਂ ਨੇ ਵੋਟ ਲਿੱਤੇ ਆ, ਕਿਸੇ ਨੂੰ ਇਹਨਾਂ ਗੱਲਾਂ ਪਤਾ ਵੀ ਇੱਥੇ ਧੱਕਾ ਹੁੰਦਾ ਵੀ ਇਹਨੂੰ ਰੋਕੀ ਆਣ ਕੇ? ਕਿਸੇ ਨੂੰ ਕੱਖ ਨਹੀਂ ਪਤਾ ਹੈਗਾ ਵੀ ਇਹ ਕੀ ਬਣਦਾ ਪਿਆ ਵਾ। ਜਦ ਕਿ ਚਾਹੀਦਾ ਕੀ ਹੈ, ਜਿਹੜੇ ਲੋਕ ਸ਼ਾਸਨ ਜਿਨ੍ਹਾਂ ਨੇ ਵੋਟਾਂ ਲਿੱਤੀਆਂ ਨੇ ਉਹਨਾਂ ਨੂੰ ਆਣ ਕੇ ਇੱਥੇ ਦੇਖਣਾ ਚਾਹੀਦਾ ਵੀ ਇਹ ਕਿਉਂ ਆ। ਹਰ ਕਿਸੇ ਨੂੰ ਚਾਹੀਦਾ ਵਾ, ਜੇ ਕੋਈ ਕਾਉਂਸਲਰ ਹੈ, ਜੇ ਕੋਈ ਸਰਪੰਚ ਹੈ, ਐਮ ਐਲ ਏ ਹੈ, ਉਹਨੂੰ ਇਹ ਗੱਲ ਦਾ ਪੂਰਾ ਸੰਗਿਆਨ ਲੈਣਾ ਚਾਹੀਦਾ ਵਾ ਕਿ ਮੇਰੇ ਇਲਾਕੇ ਦੇ ਵਿੱਚ ਕੁਰਕੀ ਹੁੰਦੀ ਕਿਉਂ ਹੁੰਦੀ ਪਈ ਹੈ।
ਇਹਨੂੰ ਮੈਂ ਰੋਕਾਂ, ਕਿਸੇ ਤਰ੍ਹਾਂ ਵੀ ਸੈਟਲਮੈਂਟ ਮੈਂ ਕਰਾਵਾਂ। ਇਹ ਸ਼ਾਸਨ ਦੀ ਵੀ ਜ਼ਿੰਮੇਵਾਰੀ ਹੈ ਤੇ ਪ੍ਰਸ਼ਾਸਨ ਸਭ ਮਿਲੀ ਭਗਤ ਹੈ, ਰੇਟ ਬੱਝੇ ਹੈ। ਇਹਨਾਂ ਦਾ ਹੀ ਇੱਕ ਬੰਦਾ ਜਿਹੜਾ ਇਹਨਾਂ ਨੇ ਮਤਲਬ ਕਿ ਇਹਨਾਂ ਦਾ ਕੰਪਨੀ ਦਾ ਬੰਦਾ ਹੋਵੇ ਕੋਈ, ਇਹਨਾਂ ਨੇ ਜਿਨ੍ਹਾਂ ਨੂੰ ਕੇਸ ਦਿੱਤਾ ਹੋਇਆ ਵਾ ਠੇਕਾ, ਉਹਨਾਂ ਦਾ ਬੰਦਾ ਇੱਥੇ ਆਣ ਕੇ ਸਾਨੂੰ ਕਹਿੰਦਾ ਹੋਇਆ ਜੀ ਤੀਹ ਹਜ਼ਾਰ ਰੁਪਈਆ ਤਹਿਸੀਲਦਾਰ ਤੇ ਵੀਹ ਹਜ਼ਾਰ ਐਸ ਐਚ ਓ। ਰਿਕਾਰਡਿੰਗ ਹੈ ਮੇਰੇ ਕੋਲ, ਤੀਹ ਹਜ਼ਾਰ ਰੁਪਈਆ ਤਹਿਸੀਲਦਾਰ ਤੇ ਵੀਹ ਹਜ਼ਾਰ ਰੁਪਈਆ ਐਸ ਐਚ ਓ। ਲੇਕਿਨ ਅਸੀਂ ਇਸ ਗੱਲ ਨੂੰ ਨਹੀਂ ਉਛਾਲਿਆ, ਅਸੀਂ ਕਿਹਾ ਨਹੀਂ, ਇਹ ਗੱਲ ਜਾਇਜ਼ ਨਹੀਂ ਹੈਗੀ, ਅਸੀਂ ਕਿਸੇ ਦੇ ਖਿਲਾਫ ਨਹੀਂ, ਸਾਨੂੰ ਇਨਸਾਫ ਚਾਹੀਦਾ, ਅਸੀਂ ਆਪਣਾ ਘਰ ਬਚਾਉਣਾ। ਸਾਡਾ ਮਤਲਬ ਨਹੀਂ ਹੈਗਾ ਕਿ ਕਿਸੇ ਨੂੰ ਨੁਕਸਾਨ ਕੀਤਾ ਜਾਵੇ। ਅਸੀਂ ਕਿਉਂਕਿ ਤਹਿਸੀਲਦਾਰ ਨੇ ਪੈਸੇ ਤੇ ਮੇਰੇ ਕੋਲ ਮੈਂ ਲੇਤੇ ਨਹੀਂ ਗੇ ਜਿਹੜਾ ਮੈਂ ਉਹਦੇ ਤੇ ਇਲਜ਼ਾਮ ਲਗਾਵਾਂਗਾ, ਨਾ ਐਸ ਐਚ ਓ ਨੇ ਮੇਰੇ ਕੋਲ ਪੈਸੇ ਲਿੱਤੇ ਨੇ ਮੈਂ ਉਹ 'ਤੇ ਇਲਜ਼ਾਮ ਲਾਵਾਂ। ਇਹਨਾਂ ਦੇ ਬੰਦੇ ਨੇ ਕਿਹਾ ਵਾ ਸਾਡੇ ਕੋਲ ਪੈਸੇ, ਇਸ ਕਰਕੇ ਡਿਮਾਂਡ ਕੀਤੀ ਹੈ, ਇਸ ਕਰਕੇ ਡਿਮਾਂਡ ਕੀਤੀ ਹੈ ਕਿ ਮੈਨੂੰ ਪੰਜਾਹ ਹਜ਼ਾਰ ਰੁਪਇਆ ਦਿਓ, ਉਹਦਾ ਪ੍ਰੂਫ ਹੈ ਸਾਡੇ ਕੋਲ, ਪਰ ਫਿਰ ਵੀ ਨਹੀਂ ਮੈਂ ਦਿਆਂਗਾ ਤਾਂ ਕਿ ਕਿਸੇ ਦੇ ਉੱਤੇ ਨਾ ਆਵੇ ਆਂਚ, ਨਾ ਇਹਨਾਂ ਅਫਸਰਾਂ ਦੇ ਉੱਤੇ ਨਹੀਂ ਕੋਈ ਆਂਚ ਆਉਣੀ ਚਾਹੀਦੀ, ਕਿਉਂਕਿ ਇਹ ਤੇ ਆਪਣੀ ਡਿਊਟੀ ਤੇ ਬੱਝੇ ਨੇ। ਪਰ ਫਿਰ ਵੀ ਜਿਹੜਾ ਹੈਗਾ ਵਾ ਇਹਨਾਂ ਨੂੰ ਇਸ ਗੱਲ ਦਾ ਸੰਗਿਆਨ ਇਹਨਾਂ ਨੂੰ ਇਹ ਜ਼ਰੂਰ ਚਾਹੀਦਾ ਵਾ ਕਿ ਜਿਹੜੇ ਬੰਦੇ ਨੇ ਇਹਨਾਂ ਦਾ ਨਾਂ ਲਿੱਤਾ ਵਾ, ਮੇਰੇ ਕੋਲ ਐਵੀਡੈਂਸ ਲੈ ਕੇ ਉਹਨਾਂ ਦੇ ਖਿਲਾਫ ਪਰਚੇ ਕਰਾਉਣ ਔਰ ਸਾਡਾ ਸਾਥ ਦੇਣ। ਅੱਜ ਜੇ ਇਹ ਸੋਚਦੇ ਨੇ ਵੀ ਸਾਨੂੰ ਤ- ਤਹਿਸੀਲਦਾਰ ਸਾਹਿਬ ਕਹਿਣ ਅੱਜ ਵੀ ਡੀਸੀ ਨੂੰ ਪਾਰਟੀ ਬਣਾਇਆ ਜੀ, ਕਮਿਸ਼ਨਰ ਸਾਹਿਬ ਨੂੰ ਪਾਰਟੀ ਬਣਾਇਆ ਵਾ, ਤੇ ਕਮਿਸ਼ਨਰ ਸਾਹਿਬ ਤਹਿਸੀਲਦਾਰ ਨੂੰ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਘਰ ਦਾ ਘਰ ਵਾਲਿਆਂ ਨੂੰ ਘਰੋਂ ਬਾਹਰ ਕੱਢੋ ਤੇ ਇਹ ਇਹ ਆਣ ਕੇ ਖੁਦਕੁਸ਼ੀ ਕਰਨ। ਇਹ ਰਿਪੋਰਟ ਬਣਾਉਣ ਕਿ ਕਿਸਾਨ ਧਰਨਾ ਕਿਹੜੀ ਗੱਲੋਂ ਲੱਗਾ ਦਾ ਵਾ, ਕਿਸੇ ਨਾਲ ਧੱਕਾ ਹੁੰਦਿਆ ਵਾ, ਹਾਈ ਕੋਰਟ ਨੂੰ ਰਿਪੋਰਟ ਦੇਣ ਵੀ ਕਿਹੜੀ ਗੱਲੋਂ ਹੁੰਦਿਆ ਵਾ। ਆ ਚਾਰ ਸੌ ਇੱਕ ਸੌ ਅੱਸੀ ਦੀਆਂ ਚਾਰ ਸੌ ਚੌਂਹਠ ਕਿਸ਼ਤਾਂ ਹੋ ਗਈਆਂ ਜੀ, ਇਸ ਗੱਲ ਦਾ ਧੱਕਾ ਹੁੰਦਿਆ ਜੀ। ਇੰਨਾ ਲੋਨ ਲਿੱਤਾ ਸੀ ਉਹਨੇ, ਵਿੱਚੋਂ ਸਤਾਈ ਲੱਖ ਸੰਤਾਲੀ ਲੱਖ ਰੁਪਇਆ ਦੇ ਦਿੱਤਾ, ਸੱਤਰ ਲੱਖ ਲਾਉਂਦੇ, ਤੇਈ ਲੱਖ ਰਹਿੰਦਾ ਜੀ, ਪੰਤਾਲੀ ਲੱਖ ਰੁਪਇਆ ਦੇਣ ਦੇ ਨੇ, ਇਹ ਨਹੀਂ ਲੈਂਦੇ ਪਏ। ਇਹ ਕਾਰਵਾਈ ਤਾਂ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ, ਉਸ ਕੰਪਨੀ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਉਹ ਕਾਰਵਾਈ ਸਾਡੇ ਖਿਲਾਫ ਹੁੰਦੀ ਹੈ। ਇਹ ਕਿੱਥੋਂ ਤੱਕ ਜਾਇਜ਼ ਹੈ? ਫਿਰ ਵੀ ਮੈਂ ਤੁਹਾਡੇ ਅੱਗੇ ਰਿਕੁਐਸਟ ਕਰਨਾ, ਸਾਨੂੰ ਸਾਡਾ ਇਸ ਘਰ ਦਾ ਕਬਜ਼ਾ ਲੈਣ ਲਈ ਸਾਨੂੰ ਮਾਰਨਾ ਪਏਗਾ।
ਜੇ ਜੇਕਰ ਤੁਹਾਡੇ ਨਾਲ ਮੰਨ ਲਓ ਧੱਕਾ।
ਇਹ ਸਾਨੂੰ ਮਾਰ ਦੇਣ ਚਾਹੇ ਅਸੀਂ ਆਪ ਮਰ ਜਾਈਏ, ਇਹ ਜ਼ਿੰਮੇਵਾਰ ਨੇ। ਜ਼ਿੰਮੇਵਾਰ ਕੌਣ ਹੈ? ਇੱਕ ਤੇ ਕੰਪਨੀ ਵਾਲੇ ਜ਼ਿੰਮੇਵਾਰ ਨੇ, ਨੰਬਰ ਦੋ ਤੇ ਸ਼ਾਸਨ ਤੇ ਪ੍ਰਸ਼ਾਸਨ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਇਹਨਾਂ ਨੂੰ ਸਾਥ ਦੇਣ ਦੇ ਨੇ, ਉਹ ਵੀ ਜ਼ਿੰਮੇਵਾਰੀ ਨੇ। ਮਰਨਾ ਜ਼ਰੂਰ ਇੱਥੇ, ਮੌਤ ਜ਼ਰੂਰ ਕੋਈ ਨਾ ਕੋਈ ਹੋਏਗੀ ਇਹਨੂੰ ਇਸ ਕਬਜ਼ੇ ਲਈ, ਕਿਉਂਕਿ ਇਹ ਧੱਕਾ ਹੈਗਾ, ਇਹ ਨਜਾਇਜ਼ ਹੈ। ਅਸੀਂ ਨਹੀਂ ਕਿਹਾ ਕਿ ਪੈਸੇ ਨਾ ਲਵੋ, ਲੈ ਲਓ ਯਾਰ। ਜਦੋਂ ਕੋਈ ਮਰ ਜਾਂਦਾ, ਡੁੱਬ ਜਾਂਦਾ, ਬੈਂਕਾਂ ਦਾ ਲੱਖ ਰੁਪਏ ਦਾ ਦਸ ਦਸ ਹਜ਼ਾਰ ਰੁਪਇਆ ਲੈ ਕੇ ਮੁਕਾਉਂਦੀਆਂ ਪਈਆਂ ਨੇ, ਉਹਦੇ ਪੈਸੇ ਦੇ ਦਿੰਦੇ ਨੇ, ਤੁਹਾਡੀ ਰਕਮ ਦੇ ਦਿੰਦੇ ਨੇ, ਉਸ ਤੋਂ ਤੁਹਾਡੀ ਅਮਾਉਂਟ ਤੋਂ ਇਲਾਵਾ ਤੁਹਾਨੂੰ ਦਸ ਪੰਦਰਾਂ ਲੱਖ ਰੁਪਇਆ ਵੱਧ ਦੇ ਦਿੰਦੇ ਨੇ। ਇਹ ਕੋਈ
ਹਾਂਜੀ ਸਰ, ਕੀ ਹੈ ਮੈਟਰ ਜਿਹੜਾ ਸਰ ਜਿਹੜਾ ਇਹ ਧਰਨੇ ਤੇ ਤੁਸੀਂ ਪੁੱਜੇ ਹੋ, ਜਿਹੜਾ ਜਗ੍ਹਾ ਨੂੰ ਲੈ ਕੇ ਮੈਟਰ?
ਇੱਥੇ ਜੀ ਕੋਈ ਰੋਹਿ- ਰੋਹਿਤ ਸੇਠੀ ਨੇ, ਚਾਂਦ ਐਵੀਨਿਊ ਦੇ ਰਹਿਣ ਵਾਲੇ, ਉਹਨਾਂ ਦੀ ਸ਼ਾਪ ਪਲੱਸ ਘਰ ਆ। ਉਹਨਾਂ ਨੇ ਕੋਈ ਲੋਨ ਲਿਆ ਸੀ ਇੰਡੀਆ ਬੁਲਸ ਕੰਪਨੀ ਤੋਂ ਕੋਈ ਸੱਤਰ ਤੋਂ ਅੱਸੀ ਲੱਖ ਦਾ, ਜਿਹੜਾ ਵਿਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆ ਸੀ, ਜਿਹੜਾ ਵਿਦ ਇੰਟਰਸਟ ਉਹਨਾਂ ਦਾ ਇੱਕ ਕਰੋੜ ਦੇ ਲਾਗੇ ਬੰਨੇ ਚੱਲ ਗਿਆ। ਕੁਛ ਪੇਮੈਂਟ ਉਹਨਾਂ ਨੇ ਵਿੱਚੋਂ ਕੀਤੀ ਹੈ, ਕੁਛ ਪੇਮੈਂਟ ਉਹਨਾਂ ਦੀ ਕਹਿੰਦੇ ਵੀ ਤਿੰਨ ਤੋਂ ਚਾਰ ਸਾਲ ਤੋਂ ਟੁੱਟ ਗਈ ਸੀ। ਉਹਦਾ ਜਿਹੜਾ ਇਹਨਾਂ ਦਾ ਹੁੰਦਾ ਸਰਫੇਸੀ ਐਕਟ ਦੇ ਅੰਡਰ ਜਿਹੜਾ ਕਿ ਫਾਈਨੈਂਸ ਕੰਪਨੀ ਨੇ ਜਾਂ ਬੈਂਕ ਨੇ ਕਬਜ਼ਾ ਲੈਣਾ ਹੁੰਦਾ। ਇਹ ਅੱਜ ਉਹ ਜਿਹੜੀ ਫਾਈਨੈਂਸ ਕੰਪਨੀ ਉਹ ਲੈਣ ਆਈ ਹੈ।
ਇਹ ਕਹਿੰਦੇ ਜੀ ਅਸੀਂ ਪੈਸੇ ਦਿੰਦੇ ਹਾਂ, ਪਰ ਬੈਂਕ ਕਹਿੰਦਾ ਕਿ ਅਸੀਂ ਕਬਜ਼ਾ ਹੀ ਕਰਨਾ, ਅਸੀਂ ਪੈਸੇ ਨਹੀਂ ਲੈਣੇ।
ਨਹੀਂ, ਜੋ ਹੁਣ ਜਿੰਨੀ ਕੁ ਬੈਂਕ ਵਾਲਿਆਂ ਦੇ ਸਾਹਮਣੇ, ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਹੁਣ ਗੱਲ ਹੋਈ ਹੈ, ਉਹ ਕਹਿ ਰਿਹਾ ਵੀ ਪਿਛਲੇ ਚਾਰ ਸਾਲ ਤੋਂ ਇਹਨਾਂ ਦੀ ਕੋਈ ਕਿਸ਼ਤ ਆਈ ਨਹੀਂ। ਈਵਨ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਹੁਣ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਕਿੰਨੀ ਕਿਸ਼ਤ ਜਾਂ ਕਿੰਨੀ ਬੰਨਣਗੇ, ਬਟ ਕਿਉਂਕਿ ਇੱਕ ਤੁਹਾਨੂੰ ਪਤਾ ਹੀ ਹੈ ਜਿਵੇਂ ਬੈਂਕ ਦੇ ਵਿੱਚ ਜੇ ਆਪਾਂ ਕਿਸੇ ਤੋਂ ਲੋਨ ਲੈਂਦੇ ਹਾਂ, ਉਹ ਵਿਦ ਟਾਈਮ ਜਿਹੜਾ ਵਿਦ ਇੰਟਰਸਟ ਉਹਦਾ ਵੱਧਦਾ ਹੀ ਜਾਣਾ। ਸੋ ਉਹਨਾਂ ਨੂੰ ਮੇਬੀ ਇੱਦਾਂ ਦਾ ਵਾ ਕੁਛ ਵੀ ਜਿੰਨਾ ਅਸੀਂ ਲਿਆ ਸੀ ਕੁਛ ਟਾਈਮ ਪਹਿਲਾਂ, ਅਸੀਂ ਓਨਾ ਕੁ ਹੀ ਪੇ ਕਰਾਂਗੇ। ਜੋ ਫਾਈਨੈਂਸ ਕੰਪਨੀ ਦੇ ਜਾਂ ਉਹਨਾਂ ਦੇ ਆਪਣੇ ਰੂਲਸ ਆ, ਉਹ ਕਹਿੰਦੇ ਅਸੀਂ ਲੋਨ ਰੀਸਟਰਕਚਰ ਵਗੈਰਾ ਵੀ ਨਹੀਂ ਕਰ ਸਕਦੇ। ਸੋ ਉਸ ਤਰੀਕੇ ਦਾ ਇਹਨਾਂ ਦਾ ਮੈਟਰ ਹੈ ਜੀ।
ਕੀ ਕੀ ਅੱਜ ਫਿਰ ਸਰ ਜਿਹੜਾ ਰਹੇਗਾ ਸਾਰਾ ਸਾਰਾ ਸਟਾਫ, ਤੁਸੀਂ ਵੀ, ਜ਼ਿਲ੍ਹਾ ਪ੍ਰਸ਼ਾਸਨ ਵੀ ਆ, ਤੇ ਕੀ ਜਿਹੜੀ ਨੀਤੀ ਜਾਂ ਆਰਡਰ ਜਿਹੜੀ ਹਦਾਇਤ ਕੀਤੀ ਗਈ ਹੈ?
ਜੀ ਅਸੀਂ ਦੇਖੋ ਜੀ, ਅਸੀਂ ਜਿਹੜੇ ਕਿਸਾਨ ਕਮੇਟੀ ਦੇ ਆਏ ਨੇ ਪ੍ਰਧਾਨ ਨੇ ਜਿਵੇਂ ਕਰਮਜੀਤ ਗਿੱਲ ਹੋਣੀ ਨੰਗਲੀ ਤੋਂ, ਇਹਨਾਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਵੀ ਨਾਲ ਬੈਠ ਕੇ ਮੈਟਰ ਕਾਫੀ ਸਮਝਿਆ। ਉਹਨਾਂ ਨੇ ਈਵਨ ਉਹਨੂੰ ਵੀ ਕਿਹਾ ਵੀ ਜੇ ਤੂੰ ਇਸ ਚੀਜ਼ ਦਾ ਕੋਈ ਚੈਲੰਜ ਵਗੈਰਾ ਕਰਨਾ ਸੀ ਜਦੋਂ ਸਰਫੈਸੀ ਐਕਟ ਦਾ ਹੋਇਆ ਇਹ ਆਰਡਰ, ਤੂੰ ਉਹਦੇ ਵਿੱਚ ਥਰੂ ਲਾਇਰ ਜਾਂ ਕੁਛ ਉਹਦੇ ਕਰ ਲੈਣਾ ਸੀ ਪ੍ਰੋਪਰ। ਇੰਨਾ ਕੁ ਤੇ ਜਿਹੜੇ ਕਿਸਾਨ ਲੀਡਰ ਵੀ ਉਹਨਾਂ ਦੇ ਆਏ ਨੇ ਸਪੋਰਟ 'ਚ, ਉਹਨਾਂ ਨੂੰ ਵੀ ਇਹ ਗੱਲ ਕਲੀਅਰ ਹੋ ਗਈ ਹੈ। ਬਾਕੀ ਹੁਣ ਆਪਸ ਦੇ ਵਿੱਚ ਕਰ ਰਹੇ ਨੇ ਨੈਗੋਸ਼ੀਏਟ ਮੇਬੀ, ਜਾਂ ਬੈਂਕ ਦੇ ਜਾਂ ਇਹਨਾਂ ਦਾ ਕੁਛ ਉਸ ਤਰੀਕੇ ਦਾ ਕੋਈ ਹੱਲ ਨਿਕਲ ਆਵੇ, ਉਹਦੇ ਅਕੋਰਡਿੰਗ ਦੇਖਦੇ ਹਾਂ।